ਇਹ ਵੀਹ ਮਿੰਟ ਵਾਲਾ ਦਾਅਵਾ ਕਰਦੇ ਨੇ ਜਿਹੜਾ, ਕਿੰਨਾ ਟਾਈਮ ਲੱਗਿਆ ਤੁਹਾਨੂੰ?
ਹਾਂਜੀ ਹਾਂਜੀ, ਉਹ ਸਹੀ ਆ ਬਿਲਕੁਲ। ਵੀਹ ਕੁ ਮਿੰਟ ਲੱਗੇ। ਬਾਅਦ ਵਿੱਚ ਜਦੋਂ ਆ ਚੈੱਕ ਕੀਤਾ ਤੇ ਆ ਦੋ ਤਿੰਨ ਲਾਈਨਾਂ ਮੈਂ ਫੇਰ ਦੁਬਾਰਾ ਪੜ੍ਹ ਗਿਆ।
ਅਸੀਂ ਤੁਹਾਨੂੰ ਲਾਈਵ ਦਿਖਾਉਣੇ ਆ ਕਿ ਕਿਵੇਂ ਅੱਖਾਂ ਆ ਕੇ ਇੱਥੇ ਠੀਕ ਹੋਈਆਂ ਨੇ। ਬਾਈ ਜੀ ਪੜ੍ਹ ਕੇ ਦਿਖਾ ਦਿਓ ਇੱਥੇ ਬੈਠੇ ਤੁਸੀਂ।
O X H V T X A U Y A T H।
ਇੱਥੇ ਪਹਿਲੀ ਵਾਰ ਆਏ ਹੋ?
ਹਾਂਜੀ, ਅੱਜ ਪਹਿਲੀ ਵਾਰੀ ਆਏ।
ਦਵਾਈ ਪਵਾ ਲਈ?
ਹਾਂਜੀ।
ਮਾਤਾ ਜੀ ਠੀਕ ਠੀਕ ਦੱਸੋ, ਵੀਹ ਮਿੰਟ 'ਚ ਫਰਕ ਪਿਆ ਜਾਂ ਨਹੀਂ ਪਿਆ?
ਜੀ ਹਾਂਜੀ, ਫਰਕ ਪਿਆ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਆਹੀ ਅੱਖਾਂ ਦੇ ਵੀ ਦਿਸਦਾ ਘੱਟ ਏ।
ਘੱਟ ਦਿਸਦਾ?
ਹਾਂਜੀ, ਤੇ ਮੈਨੂੰ ਟੀਕੇ ਹੀ ਦੱਸੇ ਸੀ, ਪਰ ਮੈਂ ਲਵਾਏ ਨਹੀਂ ਗੇ।
ਅੱਛਾ, ਤੁਹਾਨੂੰ ਵੀ ਟੀਕੇ ਦੱਸੇ ਸੀ ਤੇ ਲਵਾਏ ਨਹੀਂ ਤੁਸੀਂ?
ਹਾਂਜੀ। ਨਹੀਂ ਲਵਾਏ।
ਡਾਕਟਰ ਸਾਹਿਬ ਕੀ ਚੈੱਕ ਕਰਨ ਲੱਗੇ ਹੋ, ਕੀ ਗੱਲਬਾਤ ਚੱਲ ਰਹੀ ਹੈ ਤੁਹਾਡੀ?
ਇਹਨਾਂ ਨੇ ਆ ਕੇ ਕੰਪਲੇਂਟ ਕੀਤੀ ਵੀ ਮੇਰੇ ਇੰਜੈਕਸ਼ਨ ਲੱਗਦੇ ਆ, ਅੱਖ ਦੇ ਵਿੱਚ ਇੰਜੈਕਸ਼ਨ ਲੱਗਦੇ ਆ।
ਕੀ ਲੱਗਦੇ ਨੇ ਜੀ? ਕਿਵੇਂ ਲੱਗਦੇ ਨੇ? ਟੀਕਾ ਕਿੱਥੇ ਲਾਉਂਦੇ ਨੇ? ਅੱਖ ਦੇ ਵਿੱਚ?
ਪੜਦੇ ਚਲਾਉਂਦੇ ਆ।
ਕਿੰਨੇ ਟੀਕੇ ਲੱਗ ਚੁੱਕੇ ਨੇ?
ਪੰਜ ਟੀਕੇ ਮੇਰੇ ਲੈਫਟ ਅੱਖ 'ਚ ਲੱਗ ਚੁੱਕੇ ਆ ਤੇ ਤਿੰਨ ਟੀਕੇ ਰਾਈਟ 'ਚ ਲੱਗ।
ਟੀਕੇ ਵਾਲੀ ਅੱਖ ਹੋ ਗਈ ਤੁਹਾਡੀ।
ਬਿਲਕੁਲ ਜੀ ਬਿਲਕੁਲ। ਅਜੇ ਵੀ ਡਿਮਾਂਡ ਉਹ ਕਰਦੇ ਆ ਵੀ ਅਜੇ ਹੋਰ ਲਵਾਓ।
ਕਿੰਨੇ ਦਾ ਇੱਕ ਟੀਕਾ ਜੀ?
ਕੋਈ ਵੀਹ ਹਜ਼ਾਰ ਦਾ, ਤੀਹ ਹਜ਼ਾਰ ਦਾ ਵੀ। ਉਹ ਪਹੁੰਚ ਆ ਮਰੀਜ਼ ਦੀ ਵੀ ਉਹ ਕਿੰਨੇ ਵਾਲਾ ਲਵਾਉਣਾ ਉਹਨੇ।
ਅੱਜ ਛੇ ਬਾਈ ਬਾਰਾਂ ਆ ਬਿਨਾਂ ਐਨਕ ਤੋਂ, ਤੁਹਾਡੇ ਸਾਹਮਣੇ ਪੜਿਆ।
ਹੁਣ ਤੁਹਾਨੂੰ ਮੇਰਾ ਚਿਹਰਾ ਬਿਲਕੁਲ ਸਾਫ਼ ਨਾ?
ਬਿਲਕੁਲ ਸਹੀ ਆ ਗਿਆ, ਬਿਲਕੁਲ ਸਹੀ।
ਜਦੋਂ ਪੇਸ਼ੈਂਟ ਠੀਕ ਆ ਫਿਰ ਉਹਦੇ ਇੰਜੈਕਸ਼ਨ ਦਾ ਕੀ ਕੰਮ ਹੈ?
ਕਾਰਨ ਕੀ ਹੋਇਆ ਸੀ ਖਰਾਬ ਹੋਣ ਦਾ ਬਾਪੂ ਜੀ?
ਥੋੜਾ ਸ਼ੂਗਰ ਦਾ ਪ੍ਰੋਬਲਮ ਆ, ਸ਼ੂਗਰ ਦੀ ਵਜ੍ਹਾ।
ਤਾਂ ਬੜੇ ਹਲਕੇ 'ਚ ਲੈ ਜੰਨੇ ਆ ਅਸੀਂ ਤੇ ਫਿਰ ਅੱਖਾਂ ਤੇ ਭਾਰੀ ਪੈ ਜਾਂਦੀ ਹੈ।
ਨਹੀਂ, ਭਾਰੀ ਪੈ ਜਾਂਦੀ।
ਮੇਰਾ ਨਾਮ ਸਤਪਾਲ ਸ਼ਾਹ ਹੈ ਜੀ, ਮੈਂ ਨਿਊਯਾਰਕ ਤੋਂ ਆਇਆ। ਡਾਕਟਰ ਸਾਹਿਬ ਹੁਣਾਂ ਦੀ ਬੜੀ ਪ੍ਰੇਜ਼ ਉੱਥੇ ਕੀਤੀ ਲੋਕਾਂ ਨੇ। ਮੇਰੇ ਕੁੜਮ ਨੇ ਖੁਦ ਪ੍ਰੇਜ਼ ਇੱਥੋਂ ਕਰਾਇਆ ਟਰੀਟਮੈਂਟ, ਉਹ ਦਵਾਈ ਵੀ ਇੱਥੋਂ ਮੰਗਾਈ ਉਹਨੇ, ਉਹ ਉਹਨਾਂ ਨੇ ਪਾਈ, ਬਿਲਕੁਲ ਠੀਕ। ਹੁਣ ਅਖਬਾਰ ਪੜ੍ਹਦੇ ਆ। ਉਹਨਾਂ ਨੇ ਮੈਨੂੰ ਗਾਈਡ ਕੀਤਾ ਵੀ ਤੁਸੀਂ ਜਾ। ਮੇਰਾ ਲੜਕਾ ਖੁਦ ਡਾਕਟਰ ਹੈ।
ਪ੍ਰੋਬਲਮ ਕੀ ਹੈ ਜੀ ਤੁਹਾਨੂੰ ਸਤਪਾਲ ਜੀ?
ਇੱਕ ਅੱਖ ਦੇ ਵਿੱਚ ਕੈਟਰੈਕਟ ਹੈ।
ਇਹ ਕੈਟਰਿਕ ਕੀ ਹੁੰਦਾ ਜੀ?
ਇਹ ਜਿਹਨੂੰ ਆਪਾਂ ਚਿੱਟਾ ਮੋਤੀਆ ਜਾਂ ਸਫੈਦ ਮੋਤੀ, ਕੈਟਰੈਕਟ ਬੋਲਦੇ
ਤੁਸੀਂ ਤਾਂ ਕਹਿ ਰਹੇ ਵੀ ਚਿੱਟੇ ਮੋਤੀ ਦਾ ਟ੍ਰੀਟਮੈਂਟ ਹੈ ਹੀ ਨਹੀਂ ਤੁਹਾਡੇ ਕੋਲ।
ਹੈ ਨਹੀਂ, ਪਰ ਸਿਰਫ ਆਈਸਾਈਟ ਥੋੜੀ ਬਹੁਤ ਇੰਪਰੂਵ ਕਰਨ ਵਾਸਤੇ ਆ ਵੀ ਉਹ ਹੋ ਜੂਗੀ।
ਅੱਛਾ, ਖਾਣ ਪੀਣ ਦੇ ਪਰਹੇਜ਼ ਕਿਹੜੇ ਰੱਖੀਏ ਤਾਂ ਕਿ ਸਾਡੀ ਨਿਗਾਹ ਦੇ ਉੱਤੇ ਜੋ ਅਸਰ ਪੈਂਦਾ ਉਹਨਾਂ ਨਾ ਪਵੇ?
ਅਦਰਕ, ਲਸਣ, ਪੁਦੀਨਾ ਤੇ ਨਾਰਦਾਨਾ, ਚਾਰੇ ਚੀਜ਼ਾਂ ਬਰਾਬਰ ਮਾਤਰਾ, ਟੇਸਟ ਦੇ ਅਨੁਸਾਰ ਕਾਲੀ ਮਿਰਚ, ਹਰੀ ਮਿਰਚ ਤੇ ਟਮਾਟਰ, ਇਹ ਚੀਜ਼ਾਂ ਪਾ ਕੇ ਚਟਨੀ ਬਣਾ ਕੇ ਦੋ ਦੋ ਚਮਚੇ ਸਵੇਰੇ, ਦੁਪਹਿਰੇ, ਸ਼ਾਮ ਖਾਓ।
ਤੁਹਾਡੇ ਵਰਗੇ ਸਾਡੇ ਜਿਹੜੇ ਵੱਡੇ ਹੈਗੇ ਨੇ, ਜਦੋਂ ਠੀਕ ਹੁੰਦੇ ਨੇ, ਸਾਡਾ ਵੀਡੀਓ ਪਾਉਣ ਦਾ ਮਕਸਦ ਵੀ ਪੂਰਾ ਹੋ ਜਾਂਦਾ ਤੇ ਮੇਰਾ ਦਿਲ ਤੇ ਤੁਸੀਂ ਸਮਝੋ ਵੀ ਬਾਗੋ ਬਾਗ ਹੋ ਜਾਂਦਾ ਜਦੋਂ ਤੁਹਾਡੇ ਵਰਗੇ ਲੋਕਾਂ ਨੂੰ ਅਸੀਂ ਮਿਲਦੇ ਹਾਂ।
ਹਾਂਜੀ, ਬਿਲਕੁਲ ਸਹੀ ਗੱਲ ਹੈ।
ਇਹ ਵੀਹ ਮਿੰਟ ਵਾਲਾ ਨੁਸਖਾ ਹੈ ਕੀ ਜੀ?
ਨੁਸਖਾ ਤਾਂ ਹੁਣ ਮਰੀਜ਼ ਹੀ ਦੱਸ ਸਕਦਾ ਜੀ, ਸਾਡੇ ਵਾਸਤੇ ਜੋ ਕੋਸ਼ਿਸ਼ ਹੈ ਉਹ ਕਰਦੇ ਹਾਂ, ਬਾਕੀ ਪਰਮਾਤਮਾ ਨੂੰ ਪਤਾ।
ਇਹ ਮਿਲਿਆ ਕਿੱਥੋਂ ਜੀ ਨੁਸਖਾ ਤੁਹਾਨੂੰ?
ਇਹ ਸਾਡਾ ਜੱਦੀ ਪੁਸ਼ਤੀ ਹੈ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi ਤੇ ਮੈਂ ਅੱਜ ਪਹੁੰਚਿਆ ਹੋਇਆ ਪਿੰਡ ਬਾਰਨ, ਜ਼ਿਲ੍ਹਾ ਪਟਿਆਲਾ ਦੇ ਵਿੱਚ, ਜਿੱਥੇ ਅੰਨਿਆਂ ਦੇ ਡਾਕਟਰ ਜਿਨ੍ਹਾਂ ਨੂੰ ਮੰਨਿਆ ਜਾਂਦਾ ਹੈ ਕਿ ਅੰਨਿਆਂ ਨੂੰ ਵੀਹ ਮਿੰਟਾਂ ਦੇ ਵਿੱਚ ਉਹ ਦਿਖਣਾ ਜਿਹੜਾ ਇੱਥੇ ਆ ਕੇ ਸ਼ੁਰੂ ਹੋ ਜਾਂਦਾ। ਤੁਹਾਨੂੰ ਇੱਕ ਵਾਰ ਅਸੀਂ ਦਿਖਾ ਦਿੰਦੇ ਹਾਂ, ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਆਪੋ ਆਪਣੇ ਦਿੱਕਤਾਂ, ਆਪੋ ਆਪਣੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਲੈ ਕੇ ਆਉਂਦੇ ਨੇ ਅੱਖਾਂ ਨਾਲ ਸੰਬੰਧਿਤ। ਕਿਸੇ ਦੇ ਐਕਸੀਡੈਂਟ ਕਰਕੇ ਪ੍ਰੋਬਲਮ ਆਈ ਹੈ, ਕਿਸੇ ਦੇ ਬੀਪੀ ਵਧਣ ਨਾਲ ਪ੍ਰੋਬਲਮ ਆਈ ਹੈ, ਕਿਸੇ ਦੇ ਸ਼ੂਗਰ ਨਾਲ ਪ੍ਰੋਬਲਮ ਆਈ ਹੈ, ਤਾਂ ਫਿਰ ਕਿਸੇ ਨੂੰ ਕੋਈ ਬਿਮਾਰੀ, ਕਿਸੇ ਨੂੰ ਕੋਈ ਬਿਮਾਰੀ ਕਰਕੇ ਇੱਥੇ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਆਉਂਦੀਆਂ ਨੇ। ਦਿੱਕਤਾਂ ਗੱਲਬਾਤ ਕਰਨ ਲਈ ਅਸੀਂ ਖਾਸ ਕਰਕੇ ਪਹੁੰਚੇ ਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਨੇ ਬੜੇ ਬਿਜ਼ੀ ਹੁੰਦੇ ਨੇ ਹਮੇਸ਼ਾ ਹੀ, ਪਰ ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹ ਆਪਣੇ ਬਿਜ਼ੀ ਟਾਈਮ ਚੋਂ ਟਾਈਮ ਕੱਢ ਕੇ, ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ ਔਰ ਲੋਕਾਂ ਤੱਕ, ਸੰਗਤ ਤੱਕ ਆਪਣੇ ਨੁਸਖੇ, ਫਾਰਮੂਲੇ ਔਰ ਅੱਖਾਂ ਨੂੰ ਠੀਕ ਰੱਖਣ ਦੇ ਤਰੀਕੇ ਜਿਹੜੇ ਦੱਸਦੇ ਨੇ। ਡਾਕਟਰ ਸਾਹਿਬ, ਕੀ ਚੈੱਕ ਕਰਨ ਲੱਗੇ ਹੋ, ਕੀ ਗੱਲਬਾਤ ਚੱਲ ਰਹੀ ਹੈ ਤੁਹਾਡੀ?
ਇਹ ਆਪਣੇ ਸਰਦਾਰ ਕਰਮਜੀਤ ਸਿੰਘ ਜੀ ਬਾਬਾ ਬਕਾਲਾ ਡਿਸਟ੍ਰਿਕਟ amritsar ਤੋਂ ਨੇ ਤੇ ਇਹਨਾਂ ਨੇ ਆ ਕੇ ਕੰਪਲੇਂਟ ਕੀਤੀ ਵੀ ਮੇਰੇ ਇੰਜੈਕਸ਼ਨ ਲੱਗਦੇ ਆ, ਅੱਖ ਦੇ ਵਿੱਚ ਇੰਜੈਕਸ਼ਨ ਲੱਗਦੇ ਆ, ਪਰਦਿਆਂ ਦੇ ਵਿੱਚ ਸਵੈਲਿੰਗ ਆਈ ਹੋਈ ਹੈ।
ਕੀ ਲੱਗਦੇ ਨੇ ਜੀ?
ਇਹ ਇਹਨਾਂ ਦੀਆਂ ਰਿਪੋਰਟਾਂ ਨੇ, ਠੀਕ ਹੈ ਜੀ। ਇਹ ਪਹਿਲਾਂ ਦੀ ਆ, ਆ ਉਸ ਤੋਂ ਬਾਅਦ ਜਿਸ ਦਿਨ ਸਾਡੇ ਕੋਲ ਆਇਆ ਇਹ ਉਸ ਦਿਨ ਦੀ ਆ।
ਰਿਪੋਰਟਾਂ ਕੀ ਕਹਿੰਦੀਆਂ ਨੇ?
ਰਿਪੋਰਟਾਂ ਦੇ ਵਿੱਚ ਐਡੀਮਾ ਜੀ, ਸਵੈਲਿੰਗ ਆ ਪਰਦਿਆਂ ਦੇ ਉੱਪਰ ਇਹਨਾਂ ਦੇ ਸ਼ੂਗਰ ਦੇ ਕਰਕੇ। ਅਜੇ ਵੀ ਪੰਜ ਪੰਜ ਇੰਜੈਕਸ਼ਨ ਲੱਗਣ ਦੇ ਬਾਵਜੂਦ ਵੀ ਇਹਨਾਂ ਦੀ ਨਿਗਾਹ ਬਿਲਕੁਲ ਜ਼ੀਰੋ ਸੀ।
ਠੀਕ ਕਹਿ ਰਹੇ ਨੇ ਡਾਕਟਰ ਸਾਹਿਬ?
ਹਾਂਜੀ, ਬਿਲਕੁਲ ਸਹੀ ਹੈ।
ਟੀਕੇ ਲੱਗਦੇ ਸੀ ਤੁਹਾਡੇ ਅੱਖਾਂ 'ਚ ਵੀ ਟੀਕੇ ਲੱਗਦੇ ਨੇ ਡਾਕਟਰ ਸਾਹਿਬ?
ਹਾਂਜੀ ਹਾਂ, ਅੱਖਾਂ ਦੇ ਵਿੱਚ ਇੰਜੈਕਸ਼ਨ ਲੱਗ।
ਕਿਵੇਂ ਲੱਗਦੇ ਨੇ? ਟੀਕਾ ਕਿੱਥੇ ਲਾਉਂਦੇ ਨੇ ਅੱਖ ਦੇ ਵਿੱਚ?
ਪਰਦੇ ਚ ਲਾਉਂਦੇ ਆ ਜੀ।
ਕਿੰਨੇ ਟੀਕੇ ਲੱਗ ਚੁੱਕੇ ਨੇ?
ਟੀਕੇ ਅਹ, ਪੰਜ ਟੀਕੇ ਮੇਰੇ ਲੈਫਟ ਅੱਖ 'ਚ ਲੱਗ ਚੁੱਕੇ ਆ ਤੇ ਤਿੰਨ ਟੀਕੇ ਰਾਈਟ 'ਚ ਲੱਗ।
ਅੱਠ। ਮਤਲਬ ਤੁਹਾਡੀ ਟੀਕਿਆਂ ਵਾਲੀ ਅੱਖ ਹੋ ਗਈ ਆ, ਅੱਖਾਂ ਵਾਲਾ ਟੀਕਾ ਕਹੀਏ ਫਿਰ ਤਾਂ ਟੀਕਿਆਂ ਵਾਲੀ ਅੱਖ ਹੋ ਗਈ ਤੁਹਾਡੀ।
ਬਿਲਕੁਲ ਜੀ, ਬਿਲਕੁਲ। ਅਜੇ ਵੀ ਡਿਮਾਂਡ ਉਹ ਕਰਦੇ ਆ ਵੀ ਅਜੇ ਹੋਰ ਲਵਾਓ।
ਕਿੰਨੇ ਦਾ ਇੱਕ ਟੀਕਾ ਜੀ?
ਕੋਈ ਵੀਹ ਹਜ਼ਾਰ ਦਾ, ਤੀਹ ਹਜ਼ਾਰ ਦਾ ਵੀ ਉਹ ਪਹੁੰਚ ਆ ਮਰੀਜ਼ ਦੀ ਵੀ ਉਹ ਕਿੰਨੇ ਵਾਲਾ ਲਵਾਉਣਾ ਉਹਨੇ। ਹੁਣ ਤੇ ਕਹੀ ਜਾਂਦੇ ਵੀ ਵੱਡੇ ਤੋਂ ਵੱਡਾ ਲਵਾਓ, ਤੀਹ ਹਜ਼ਾਰ ਵਾਲਾ ਲਵਾਓ, ਨਹੀਂ ਤੇ ਤੁਹਾਡੀ ਮਹੀਨਾ ਵੀ ਨਹੀਂ ਲੰਘਣਾ, ਤੇ ਜੇ ਤੀਹ ਹਜ਼ਾਰ ਵਾਲਾ ਲਵਾਓਗੇ ਤੁਹਾਡੇ ਦੋ ਤਿੰਨ ਮਹੀਨੇ ਲੰਘ ਜਾਣਗੇ।
ਠੀਕ।
ਤੁਹਾਡੀ ਵੀਡੀਓ ਵੇਖੀ ਤੇ ਅਸੀਂ ਫਿਰ ਇੱਥੇ ਆ ਗਏ ਤੇ ਅਸੀਂ ਚਲੋ ਟਰਾਈ ਕਰਨਾ, ਕੋਈ ਮ- ਮਾੜਾ ਨਹੀਂ ਗਾ, ਟਰਾਈ ਕਰੀਏ। ਅਸੀਂ ਪਹਿਲੇ ਦਿਨ ਟਰਾਈ ਕੀਤੀ ਆ। ਪਹਿਲੇ ਦਿਨ ਜਦੋਂ ਦਾਰੂ ਇਹਨਾਂ ਨੇ ਪਾਇਆ ਤੇ ਕਾਫੀ ਨਿਗਾਹ ਜਿਹੜੀ ਸੀ ਮੇਰੀ ਵੱਧ ਗਈ।
ਇਹ ਵੀਹ ਮਿੰਟ ਵਾਲਾ ਦਾਅਵਾ ਕਰਦੇ ਨੇ ਜਿਹੜਾ, ਕਿੰਨਾ ਟਾਈਮ ਲੱਗਿਆ ਤੁਹਾਨੂੰ?
ਹਾਂਜੀ ਹਾਂਜੀ, ਉਹ ਸਹੀ ਆ, ਬਿਲਕੁਲ ਸਹੀ ਆ।
ਤੁਹਾਨੂੰ ਕਿੰਨਾ ਟਾਈਮ ਲੱਗਿਆ?
ਉਸ ਦਿਨ ਵੀਹ ਕੁ ਮਿੰਟ ਲੱਗੇ। ਬਾਅਦ ਵਿੱਚ ਜਦੋਂ ਆ ਚੈੱਕ ਕੀਤਾ ਤੇ ਆ ਦੋ ਤਿੰਨ ਲਾਈਨਾਂ ਮੈਂ ਫੇਰ ਦੁਬਾਰਾ ਪੜ੍ਹ ਗਿਆ। ਵੈਸੇ ਹੈਰਾਨਗੀ ਵਾਲੀ ਗੱਲ ਆ। ਆ
ਮਤਲਬ ਪਹਿਲਾਂ ਤੁਸੀਂ ਕਿੰਨੇ ਲੈਣਾ ਉੱਥੇ ਤੱਕ ਉਹ ਦੇਖੋ ਤੁਸੀਂ, ਇਹ ਬੋਰਡ ਲੱਗਿਆ ਹੋਇਆ ਉੱਥੇ, ਇੱਥੋਂ ਖੜ ਕੇ ਡਾਕਟਰ ਸਾਹਿਬ ਪੜ੍ਹਾਉਂਦੇ ਨੇ। ਤੁਸੀਂ ਇੱਥੇ ਬੈਠ ਕੇ ਹੁਣ ਤੁਹਾਨੂੰ ਦਿਸਦਾ ਸਾਰਾ ਕੁਝ?
ਦੇਖਦਾ ਸਾਰਾ ਕੁਝ ਦੀਦਾ।
ਹਾਂ, ਪੜ੍ਹ ਸਕਦੇ ਹਾਂ।
ਤੇ ਪੜ੍ਹ ਸਕਦੇ ਹੋ? ਤੇ ਪੜ੍ਹ ਕੇ ਦਿਖਾਓ ਜ਼ਰਾ। ਇਹ ਦੇਖੋ, ਇਹ ਉਹ ਸੀ, ਇਹ ਟੀਕੇ ਵਾਲੀਆਂ ਅੱਖਾਂ ਸੀ ਇਹਨਾਂ ਦੀਆਂ। ਅਸੀਂ ਅੱਖਾਂ ਵਾਲੇ ਟੀਕੇ ਨਹੀਂ ਕਹਾਂਗੇ, ਲੱਗਦੇ ਸੀ ਟੀਕੇ ਵਾਲੀਆਂ ਅੱਖਾਂ ਸੀ। ਅੱਠ ਟੀਕੇ ਇਹਨਾਂ ਦੇ ਵੀਹ ਵੀਹ ਹਜ਼ਾਰ ਵਾਲੇ, ਅਠਾਰਾਂ ਅਠਾਰਾਂ ਹਜ਼ਾਰ ਵਾਲੇ, ਪੰਦਰਾਂ ਪੰਦਰਾਂ ਹਜ਼ਾਰ ਵਾਲੇ ਲੱਗ ਚੁੱਕੇ ਨੇ ਤੇ ਹੁਣ ਵੀ ਇਹਨਾਂ ਨੂੰ ਫੋਨ ਆ ਰਹੇ ਨੇ ਕਿ ਸਾਡੇ ਹਸਪੀਟਲ ਆ ਕੇ ਹੁਣ ਤੁਸੀਂ ਵੀਹ ਹਜ਼ਾਰ ਵਾਲਾ ਜਿਹੜਾ ਤੀਹ ਹਜ਼ਾਰ ਵਾਲਾ ਟੀਕਾ ਹੈ ਉਹ ਲਵਾਓ। ਪਰ ਅਸੀਂ ਤੁਹਾਨੂੰ ਲਾਈਵ ਦਿਖਾਉਣੇ ਆ ਕਿ ਕਿਵੇਂ ਅੱਖਾਂ ਆ ਕੇ ਇੱਥੇ ਠੀਕ ਹੋਈਆਂ ਨੇ। ਬਾਈ ਜੀ, ਪੜ੍ਹ ਕੇ ਦਿਖਾ ਦਿਓ ਇੱਥੇ ਬੈਠੇ ਤੁਸੀਂ ਇਸ ਵੇਲੇ ਲਗਭਗ ਲਗਭਗ
E O X H V T X A U Y A T H.
ਕੀ ਬਾਤ ਹੈ, ਕੀ ਬਾਤ ਹੈ।
ਇਹ ਆ ਜੀ ਛੇ ਬਾਈ ਬਾਰਾਂ।
ਛੇ ਬਾਈ ਬਾਰਾਂ।
ਠੀਕ ਹੈ ਜੀ, ਅੱਜ ਤੋਂ ਬਾਅਦ ਇੰਜੈਕਸ਼ਨ ਨਹੀਂ ਲੱਗੇਗਾ।
ਯਕੀਨ ਹੋ ਰਿਹਾ ਹੈ ਬਾਪੂ ਜੀ?
ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਨਿਗਾਹ ਵਧੀ ਆ,
ਬਲਾਈਂਡ ਬੰਦਾ ਸੀ, ਬਲਾਈਂਡ ਸਾਹਮਣੇ ਬੈਠਾ,
ਅੱਛਾ ਜੀ, ਮਤਲਬ ਟੋਟਲ ਬਲਾਈਂਡ ਸੀ ਇਹ।
ਜਿਹਨੂੰ ਨਹੀਂ ਦਿਸੇਗਾ ਟੋਟਲ ਬਲਾਈਂਡ ਹੀ ਹੈ ਜੀ।
ਠੀਕ ਹੈ,
ਸਿਰਫ ਟਾਈਮ ਪਾਸ ਆਪਦਾ ਤੁਰਦੇ ਫਿਰਦੇ ਰਹਿਣਾ, ਕੋਈ ਨਿਗਾਹ ਨਹੀਂ ਹੈ। ਠੀਕ ਹੈ ਜੀ, ਵਿਜ਼ੀਬਿਲਟੀ ਨਹੀਂ ਤੇ ਬਲਾਈਂਡ ਆ।
ਕੋਈ ਵਿਜ਼ੀਬਿਲਟੀ ਨਹੀਂ ਸੀ ਜੀ।
ਸਟੇਬਲ ਨਹੀਂ ਸੀ ਹੋ ਰਹੀ ਨਿਗਾਹ, ਬਿਲਕੁਲ ਡਾਊਨ ਹੀ ਤੁਰੀ ਜਾਂਦੀ ਸੀ ਦਿਨੋਂ ਦਿਨ। ਤੇ ਇੱਥੇ
ਇਹ ਜਦੋਂ ਆਏ, ਇਹਨਾਂ ਨੇ ਆ ਕੇ ਇਹ ਕਿਹਾ ਜੀ ਮੇਰੀ ਇੰਨੀ ਹੀ ਰਹਿ ਜਾਵੇ। ਮੈਂ ਜੇ ਇੰਨੀ ਰਹਿ ਗਈ ਇੱਕ ਪੈਸਾ ਨਹੀਂ ਲਊਂ, ਤੇ ਜੇ ਵਧੇਗੀ ਤੇ ਫਿਰ ਪੈਸਾ ਜ਼ਰੂਰ ਲਊਂ।
ਅੱਛਾ,
ਠੀਕ ਹੈ ਜੀ। ਔਰ
ਤੇ ਫਿਰ ਕੀ ਹੋਇਆ ਜੀ
ਜਦੋਂ ਵੀਹ ਮਿੰਟ ਬਾਅਦ ਉੱਥੋਂ ਦਾਰੂ ਪਾ ਕੇ ਆਏ ਆ ਤੇ ਫਿਰ ਦੁਬਾਰਾ ਚੈੱਕ ਕੀਤਾ ਤੇ ਕਾਫੀ ਡਾਕਟਰ ਸਾਹਿਬ ਕਹਿੰਦੇ ਵੀ ਇਹ ਸੱਠ ਪਰਸੈਂਟ ਦਾ ਫਰਕ ਪੈ ਗਿਆ ਜੀ।
ਤੁਹਾਡੇ ਮੁਤਾਬਕ? ਕਿੰਨਾ
ਮੇਰੇ ਵੀ ਪੰਜਾਹ ਤੋਂ ਸੱਠ ਦੇ ਦਰਮਿਆਨ ਫਰਕ ਸੀ ਉਹਨਾਂ ਉਹਨਾਂ
ਉਹਨਾਂ ਸੀ? ਤੁਹਾਨੂੰ ਟੈਕਨੀਕਲ ਨਹੀਂ ਪਤਾ, ਟੈਕਨੀਕਲ ਜੋ ਡਾਕਟਰ ਸਾਹਿਬ ਨੂੰ ਪਤਾ ਜੀ।
ਲਈ ਇਹਨਾਂ ਨੂੰ ਮੰਨ ਲਓ ਕੋਈ ਅਕਸ਼ਰ ਨਾ ਦਿਸਣਾ, ਕੋਈ ਵੀ ਮੇਰੀ ਗੱਲ ਸੁਣ ਰਿਹਾ ਜਿਹੜਾ ਇਹ ਕੰਮ ਕਰਦਾ, ਤੇ ਉਹ ਇਹ ਆਪੇ ਹੀ ਸਮਝ ਸਕਦਾ ਜਿਹਨੂੰ ਵੀਹ ਫੁੱਟ ਤੋਂ ਕੋਈ ਅਕਸ਼ਰ ਨਹੀਂ ਦਿਸਦਾ, ਨਾ ਐਨਕ ਨਾਲ ਨਾ ਐਨਕ ਤੋਂ ਬਿਨਾਂ, ਉਹਦੀ ਨਿਗਾਹ ਕੀ ਹੋਵੇਗੀ?
ਠੀਕ ਹੈ, ਠੀਕ ਹੈ,
ਉਹ ਛੇ ਬਾਈ ਸੱਠ ਯਾਨੀ ਬਲਾਈਂਡ ਚ ਗਿਣਿਆ ਜਾਂਦਾ। ਠੀਕ ਹੈ ਜੀ। ਅੱਜ ਛੇ ਬਾਈ ਬਾਰਾਂ ਹੈ ਬਿਨਾਂ ਐਨਕ ਤੋਂ, ਤੁਹਾਡੇ ਸਾਹਮਣੇ ਪੜਿਆ।
ਬਿਲਕੁਲ ਤੁਹਾਡੇ ਸਾਹਮਣੇ ਅਸੀਂ ਪੜ੍ਹ ਕੇ ਵੀ ਦਿਖਾਇਆ ਹੈ ਬਾਪੂ ਜੀ ਨੇ।
ਤੇ ਮੈਂ ਇਹਨਾਂ ਨੂੰ ਕਿਹਾ, ਇਹਨਾਂ ਦਾ ਫੋਨ ਆਇਆ ਇੰਜੈਕਸ਼ਨ, ਉਹ ਕਹਿੰਦੇ ਆ ਲਵਾ ਲਓ। ਮੈਂ ਕਿਹਾ ਜੇ ਤੁਹਾਡੀ ਖੁਸ਼ੀ ਤੇ ਲਵਾ ਸਕਦੇ ਹੋ, ਪਰ ਕੋਈ ਜ਼ਰੂਰਤ ਨਹੀਂ ਹੈ। ਜਦੋਂ ਜਦੋਂ ਪੇਸ਼ੈਂਟ ਠੀਕ ਆ, ਫਿਰ ਉਹਦੇ ਇੰਜੈਕਸ਼ਨ ਦਾ ਕੀ ਕੰਮ ਹੈ?
ਉਹ ਧੱਕੇ ਨਾਲ ਇੰਜੈਕਸ਼ਨ ਲਾਉਣ ਨੂੰ ਫਿਰਦੇ ਨੇ ਜੀ ਹੁਣ।
ਨਹੀਂ। ਅੱਗੇ ਇਦਾਂ ਹੁੰਦਾ ਸੀ ਵੀ ਜਦੋਂ ਜ਼ਿਆਦਾ ਧੁੰਦਲਾ ਦੇਖਦਾ ਸੀ ਤੇ ਆਪ ਹੀ ਜਾ ਕੇ ਆਖੀਦਾ, ਰਿਕੁਐਸਟ ਕਰ ਦਈਦੀ ਵੀ ਲਾ ਦਿਓ ਬਈ, ਵੀ ਬਿਲਕੁਲ ਇਹਦੋਂ ਵੀ ਡਾਊਨ ਨਾ ਚਲੀ ਜਾਵੇ।
ਅੱਛਾ, ਠੀਕ ਹੈ।
ਪਰ ਉਹ ਇੰਜੈਕਸ਼ਨ ਲੱਗਣ ਦੇ ਬਾਵਜੂਦ ਵੀ ਉਹ ਫੇਰ ਡਾਊਨ ਹੋ ਜਾਂਦੀ, ਵੀਹਾਂ ਕੁ ਦਿਨਾਂ ਬਾਅਦ ਫੇਰ ਧੁੰਦਲਾ ਸ਼ੁਰੂ ਹੋ ਜਾਂਦਾ। ਮਤਲਬ ਅੱਖ ਅੱਖ ਹੌਲੀ ਨਹੀਂ ਸੀ ਹੁੰਦੀ ਮੇਰੀ, ਭਾਰੀ ਰਹਿੰਦੀਆਂ ਦੋਵੇਂ ਅੱਖਾਂ।
ਕਿੰਨਾ ਟਾਈਮ?
ਤੇ ਹੁਣ ਜਦੋਂ ਦਾ ਇਹ ਦਾਰੂ ਪਾਉਂਦੇ ਆ ਤੇ ਅੱਖਾਂ ਵੀ ਹੌਲੀਆਂ ਹੋ ਗਈਆਂ। ਫੇਰ ਮੈਂ ਮਹਿਸੂਸ ਕੀਤਾ ਵੀ ਹੁਣ ਟੀਕਾ ਲਾਉਣ ਦੀ ਲੋੜ ਕੀ ਆ, ਵੀ ਕਾਹਦੇ ਵਾਸਤੇ ਐਵੇਂ ਖਰਚਾ ਕਰਨਾ।
ਠੀਕ ਹੈ, ਬਿਲਕੁਲ।
ਜਿਸ ਕੰਮ ਲਈ ਆਪਾਂ ਕੋਸ਼ਿਸ਼ ਕਰਦੇ ਹਾਂ ਅਗਰ ਇਹ ਨਹੀਂ ਕੋਈ ਉਹ ਡ- ਜਿੰਨੇ ਵੀ ਡਾਕਟਰ ਸਾਹਿਬਾਨ ਨੇ ਸਾਡੇ ਤੋਂ ਜ਼ਿਆਦਾ ਪੜ੍ਹੇ ਆ, ਸਾਡੇ ਤੋਂ ਵੱਡੇ ਆ, ਸਤਿਕਾਰਯੋਗ ਨੇ, ਇਹ ਨਹੀਂ ਵੀ ਉਹ ਗਲਤ ਕਰ ਰਹੇ ਆ, ਉਹ ਬਿਲਕੁਲ ਆਪ ਜਾਇਜ਼ ਕੰਮ ਕਰ ਰਿਹਾ, ਜੋ ਕਰਨਾ ਚਾਹੀਦਾ, ਜੋ ਉਹਨਾਂ ਦੇ ਥਿਊਰੀ ਦੇ
ਤੇ ਮੈਂ ਨਹੀਂ ਨਹੀਂ ਗਿਆ।
ਸਾਇੰਸ ਦੇ ਮੁਤਾਬਕ ਜੋ ਉਹਨਾਂ ਦੀ ਥਿਊਰੀ ਹੈਗੀ ਹੈ।
ਵਿੱਚ ਆ, ਜੋ ਟੈਕਨੀਕਲੀ ਉਹਨਾਂ ਦੇ ਮੁਤਾਬਕ ਉਹ ਸਹੀ ਕਰ ਰਿਹਾ ਬਿਲਕੁਲ, ਪਰ ਨਿਗਾਹ ਨਹੀਂ ਇੰਪਰੂਵ ਹੋ ਰਹੀ, ਉਹ ਵੀ ਕੀ ਕਰ ਸਕਦੇ ਆ?
ਠੀਕ ਹੈ,
ਇਹ ਨਹੀਂ ਕਹਿੰਦੇ ਆਪਾਂ ਉਹ ਗਲਤ ਕਰਦੇ, ਮੈਂ ਕਹੇ ਜਾਵਾਂ ਨਾ ਜੀ ਮੈਂ ਬਹੁਤ ਵੱਡਾ ਜਾਂ ਮੈਂ ਬਹੁਤ ਕੁਝ ਕਰ ਰਿਹਾ, ਨਹੀਂ, ਕਰਨ ਵਾਲਾ ਤਾਂ ਪਰਮਾਤਮਾ ਹੈ। ਪਰ ਉਸ ਦੇ ਨਾਲ ਕਿਸੇ ਮਰੀਜ਼ ਦੀ ਇਹ ਨਹੀਂ ਬਿਲਕੁਲ ਕਿਸੇ ਦੀ ਠੀਕ ਰਹਿ ਵੀ ਸਕਦੀ ਹੈ, ਠੀਕ ਹੈ, ਬਟ ਜ਼ਿਆਦਾਤਰ ਮੋਸਟਲੀ ਪੇਸ਼ੈਂਟ ਨੇ ਜਿਹੜੇ ਉਹਨਾਂ ਦੀ ਨਿਗਾਹ ਇੰਜੈਕਸ਼ਨ ਦੇ ਨਾਲ ਨਹੀਂ ਵੱਧਦੀ ਔਰ ਜੋ ਸਵੈਲਿੰਗ ਉਹ ਠੀਕ ਹੋ ਜਾਂਦੀ ਆ, ਠੀਕ ਹੈ। ਮੰਨ ਲਓ ਜੇ ਸਵੈਲਿੰਗ ਆਈ ਤੇ ਨਿਗਾਹ ਖਰਾਬ ਹੋ ਗਈ, ਨਿਗਾਹ ਖਰਾਬ ਹੋਈ ਉਸ ਤੋਂ ਬਾਅਦ ਇੰਜੈਕਸ਼ਨ ਲੱਗਣੇ ਆ, ਇੰਜੈਕਸ਼ਨ ਲੱਗੇ ਸਵੈਲਿੰਗ ਠੀਕ ਹੋ ਗਈ ਬਿਲਕੁਲ, ਪਰ ਨਿਗਾਹ ਵੀ ਤਾਂ ਹੋਣੀ ਚਾਹੀਦੀ ਹੈ ਨਾ। ਜਿਹੜੇ ਕੰਮ
ਸਟੇਬਲ ਵੀ ਹੋਣੀ ਚਾਹੀਦੀ ਹੈ। ਤੁਸੀਂ ਚਾਹੁੰਦੇ ਸੀ ਕਿ ਤੁਹਾਡੀ ਨਿਗਾਹ ਸਟੇਬਲ ਹੋ ਜਾਏ, ਪਰ ਟੀਕੇ ਲਗਵਾਉਣ ਦੇ ਬਾਵਜੂਦ ਹੋਈ ਨਹੀਂ।
ਨਹੀਂ ਹੋਈ।
ਕਾਰਨ ਕੀ ਹੋਇਆ ਸੀ ਖਰਾਬ ਹੋਣ ਦਾ ਬਾਪੂ ਜੀ?
ਉਹ ਥੋੜ੍ਹਾ ਸ਼ੂਗਰ ਦਾ ਪ੍ਰੋਬਲਮ ਆ, ਸ਼ੂਗਰ ਦੀ ਵਜ੍ਹਾ
ਸ਼ੂਗਰ ਨੂੰ ਤਾਂ ਬੜੇ ਹਲਕੇ 'ਚ ਲੈ ਜੰਨੇ ਹਾਂ ਅਸੀਂ, ਤੇ ਫਿਰ ਅੱਖਾਂ ਤੇ ਭਾਰੀ ਪੈ ਜਾਂਦੀ ਹੈ।
ਨਹੀਂ ਭਾਰੀ ਪੈ ਜਾਂਦੀ ਹੈ। ਸ਼ੂਗਰ ਹੋਈ ਨੂੰ ਵੀ ਤਕਰੀਬਨ ਵੀਹ ਇੱਕੀ ਸਾਲ ਹੋ ਗਏ।
ਵੀਹ ਇੱਕੀ ਸਾਲ
ਹਾਂ, ਹੁਣ ਆ ਗਿਆ ਅਸਰ ਹੋਇਆ, ਪਹਿਲਾਂ ਤੇ ਨਹੀਂ ਕੋਈ ਸਰੀਰ ਤੇ ਕੋਈ ਬਿਲਕੁਲ ਕੋਈ ਪ੍ਰੋਬਲਮ ਨਹੀਂ।
ਪਹਿਲਾਂ ਤਾਂ ਫਿਰ ਜਵਾਨ ਸੀ ਸਰੀਰ, ਝੱਲੀ ਜਾਂਦੇ ਸੀ। ਅੱਛਾ ਡਾਕਟਰ ਸਾਹਿਬ, ਸ਼ੂਗਰ ਵਾਲੀ ਬੜੀ ਪ੍ਰੋਬਲਮ ਹੈਗੀ ਹੈ ਜੀ, ਜਿਹਦੀ ਨਿਗਾਹ ਘਟੀ ਹੋਈ ਹੈ ਲਗਭਗ ਇਹਨਾਂ ਨੂੰ ਸ਼ੂਗਰ ਹੈ ਜਾਂ ਬੀਪੀ ਹੈ, ਬਚਾਅ ਹੋ ਸਕਦਾ?
ਹੋ ਸਕਦਾ ਜੀ। ਸ਼ੂਗਰ ਦਾ ayurveda ਦੇ ਵਿੱਚ ਬਹੁਤ ਹੀ ਵਧੀਆ ਰਿਜ਼ਲਟ ਆ।
ਠੀਕ ਹੈ
ਜੇ ਆਪਾਂ ਪਤਾ ਕੀ ਆਪਾਂ ਪਹਿਲੇ ਦਿਨ ਤੋਂ ਹਜ਼ਾਰ ਹਜ਼ਾਰ ਐਮ ਐਮ ਜੀ ਦੀਆਂ ਐਮ ਜੀ ਦੀਆਂ ਗੋਲੀਆਂ ਜਾਂ ਪੰਜ ਸੌ ਐਮ ਜੀ ਦੀਆਂ ਟੈਬਲੇਟ ਸਟਾਰਟ ਕਰ ਲੈਂਦੇ ਹਾਂ, ਤੇ ਉਹਦੇ ਨਾਲ ਜੋ ਬਾਅਦ ਚ ਅੱਖਾਂ 'ਤੇ ਉਹਨਾਂ ਦਾ ਅਸਰ ਪੈਂਦਾ, ਕਿਡਨੀਆਂ 'ਤੇ ਪੈਂਦਾ, ਹਾਰਟ 'ਤੇ ਪੈਂਦਾ, ਉਹ ਟੈਬਲੇਟ ਦਾ ਹੀ ਜਿਹੜੀ ਮੈਡੀਸਿਨ ਸ਼ੂਗਰ ਦੀ।
ਜੀ, ਜੀ ਜੀ ਜੀ,
ਬਟ ਜੇ ਅਸੀਂ ਕੋਸ਼ਿਸ਼ ਕਰੀਏ ਵੀ ayurveda ਦੇ ਵਿੱਚ ਜਿਵੇਂ ਗੁੜਮਾਰ ਬੂਟੀ, ਝਾੜ ਕਰੇਲਾ, ਅੰਬਾ, ਹਲਦੀ, ਕਾਲੀ ਜੀਰੀ, ਜਾਮਣ ਗਿੜਕ, ਗੁੜਮਾਰ ਸੌਰੀ ਪਨੀਰ ਡੋਡੀ, ਇਹ ਬਰਾਬਰ ਮਾਤਰਾ ਮਕਦਾਰ ਮਾਤਰਾ ਦੇ ਵਿੱਚ ਪਾ ਕੇ ਜੋ ਉਹਨਾਂ ਦਾ ਫਾਰਮੂਲੇਸ਼ਨ ਹੈ ਸਹੀ ਕਰਕੇ ਲਈਏ ਤੇ ਉਹਦੇ ਨਾਲ ਵੀ ਅਸੀਂ ਸਹੀ ਰਹਿ ਸਕਦੇ। ਜ਼ਰੂਰੀ ਥੋੜ੍ਹੀ ਵੀ ਆਪਾਂ ਹਜ਼ਾਰ ਐਮ ਜੀ ਦੀ ਟੈਬਲੇਟ ਖਾ ਕੇ ਠੀਕ ਰਹਿਣਾ। ਪਰ ਜੇ ਅਸੀਂ ਜਾਵਾਂਗੇ ਇਨਸੂਲਿਨ 'ਤੇ ਪਹੁੰਚ ਜਾਵਾਂਗੇ, ਪਰਹੇਜ਼ ਨਾ ਕਰਾਂਗੇ ਤੇ ਫਿਰ ਉਹ ਦਵਾਈ ਵੀ ਕੀ ਕਰੂਗੀ। ਇਸ ਕਰਕੇ ਜਿੰਨਾ ਪਰਹੇਜ਼ ਕਿਸੇ ਨੂੰ ਸ਼ੂਗਰ ਤੇ ਬੀਪੀ, ਮੈਂ ਹੱਥ ਬੰਨ੍ਹ ਕੇ ਪਹਿਲਾਂ ਵੀ ਬੇਨਤੀ ਕਰਦਾ ਤੇ ਹੁਣ ਵੀ, ਇਹ ਬੰਦਾ ਸਾਹਮਣੇ ਖੜਾ ਬੈਠਿਆ ਜੀ, ਇਹ ਮਿਸਾਲ ਏ। ਇਹ ਇਸ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੋ ਠੀਕ ਹੋਏ ਵਾਹਿਗੁਰੂ ਦੀ ਕਿਰਪਾ ਸਦਕਾ।
ਬਹੁਤ ਸਾਰੇ ਲੋਕ ਰਹੇ।
ਇਹ ਵੀ ਇੱਕ ਮਿਸਾਲ ਨੇ, amritsar ਤੋਂ ਆਏ ਆ, ਬਾਬਾ ਬਕਾਲਾ ਦੇ ਰਹਿਣ ਵਾਲੇ ਆ, ਠੀਕ ਹੈ ਜੀ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਸੌਰੀ।
ਗੁਰੂ ਤੇਗ ਬਹਾਦਰ ਜੀ, ਤੇਗ
ਤੇ ਇਹ ਇਹ ਸਾਡੇ ਲਈ ਜਾਂ ਕਿਸੇ ਲਈ ਕਿਉਂ ਝੂਠ ਬੋਲਣਗੇ, ਠੀਕ ਹੈ।
ਠੀਕ ਗੱਲ,
ਇੱਕ ਬੰਦੇ ਦੇ ਮੈਂ ਝੂਠ ਬੁਲਾ ਕੇ ਉਹਦੀਆਂ ਪੈਰਾਂ 'ਚ ਨਜ਼ਰਾਂ ਕਰਨ ਦਾ ਕਿਉਂ ਕੰਮ ਕਰੂੰਗਾ, ਸਾਨੂੰ ਕੀ ਜ਼ਰੂਰਤ ਹੈ, ਠੀਕ ਹੈ ਨਾ।
ਠੀਕ ਗੱਲ।
ਅੱਖ 'ਚ ਅੱਖ ਪਾ ਕੇ ਗੱਲ ਕਰਾਂਗੇ ਜਿੰਨਾ ਚਿਰ ਜਿਉਣੇ ਆ, ਠੀਕ ਹੈ ਜੀ।
ਅੱਖਾਂ ਚੱਕਾ ਤਾਂ ਹੁਣ ਇਹ ਪਾ ਹੀ ਲੈਂਦੇ ਨੇ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਬਿਲਕੁਲ।
ਪਾਉਣਗੇ ਉਹ ਤਾਂ ਦਿਸਦਾ ਹੈ, ਅੱਖ 'ਚ ਅੱਖ ਵੀ ਨਹੀਂ ਪੈਂਦੀ ਸੀ।
ਆਹ
ਪਹਿਲਾਂ ਅੱਖ 'ਚ ਅੱਖ ਪੈਂਦੀ ਨਹੀਂ ਸੀ, ਧੁੰਦਲਾ ਦਿਸਦਾ ਸੀ ਜੀ।
ਧੁੰਦਲਾ ਦਿਸਦਾ, ਮਤਲਬ ਚਿਹਰਾ ਨਹੀਂ ਪਛਾਣਿਆ ਜਾਂਦਾ।
ਮਤਲਬ ਅਸੀਂ ਅੱਛਾ, ਹੁਣ ਤੁਹਾਨੂੰ ਮੇਰਾ ਚਿਹਰਾ ਬਿਲਕੁਲ ਸਾਫ਼ ਨਾ।
ਬਿਲਕੁਲ ਸਹੀ ਆ ਗਿਆ, ਬਿਲਕੁਲ ਸਹੀ।
ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ। ਸਾਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ ਵਰਗੇ ਸਾਡੇ ਜਿਹੜੇ ਵੱਡੇ ਹੈਗੇ ਨੇ, ਜਦੋਂ ਠੀਕ ਹੁੰਦੇ ਨੇ, ਸਾਡਾ ਵੀਡੀਓ ਪਾਉਣ ਦਾ ਮਕਸਦ ਵੀ ਪੂਰਾ ਹੋ ਜਾਂਦਾ ਤੇ ਮੇਰਾ ਦਿਲ ਤੇ ਤੁਸੀਂ ਸਮਝੋ ਵੀ ਬਾਗੋ ਬਾਗ ਹੋ ਜਾਂਦਾ ਜਦੋਂ ਤੁਹਾਡੇ ਵਰਗੇ ਲੋਕਾਂ ਨੂੰ ਅਸੀਂ ਮਿਲਦੇ ਹਾਂ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਸਾਹਮਣੇ ਬੈਠੇ ਜੀ, ਪੈਸੇ ਲਏ ਆ, ਲਵਾਂਗਾ, ਠੀਕ ਹੈ, ਜੇ ਵਾਹਿਗੁਰੂ ਕਿਰਪਾ ਕਰਦਾ, ਨਹੀਂ ਤਾਂ ਵਾਪਸ ਨਾਲ ਦੀ ਨਾਲ। ਇਹਨਾਂ ਨੂੰ ਕਿਹਾ ਸੀ ਮੈਂ ਜੇ ਰਾਮ ਨਾਲ ਇੱਕ ਪੈਸਾ ਨਹੀਂ ਲਊਂਗਾ, ਮੈਂ ਇਹ ਨਹੀਂ ਵੀ ਇੱਥੇ ਇੱਥੇ ਰਹਿ ਗਈ ਤੇ ਫਿਰ ਮੈਂ ਆਏ ਦਾ ਕੀ ਫਾਇਦਾ, ਠੀਕ ਹੈ ਨਾ?
ਠੀਕ ਹੈ
ਜੇ ਆਪਾਂ ਕਿਤੇ ਜਾਂਦੇ ਹਾਂ ਕਿਸੇ ਕੰਮ ਲਈ, ਜੇ ਉਹ ਕੰਮ ਪੂਰਾ ਹੋਇਆ ਹੀ ਨਾ ਤਾਂ ਫਿਰ ਉੱਥੇ ਗਏ ਦਾ ਸਵਾਦ ਕੀ ਆਇਆ, ਠੀਕ ਹੈ ਨਾ ਜੀ?
ਜੀ। ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਹਰੇਕ ਵੀਡੀਓ 'ਚ ਕੁਛ ਨਾ ਕੁਛ ਨੁਸਖਾ ਫਾਰਮੂਲਾ ਜ਼ਰੂਰ ਦੱਸਦੇ ਹੋ, ਇਸ ਵਾਰ ਵੀ ਤੁਸੀਂ ਦੱਸਿਆ ਖਾਣ ਪੀਣ ਦੇ ਪਰਹੇਜ਼ ਕਿਹੜੇ ਰੱਖੀਏ ਤਾਂ ਕਿ ਸਾਡੀ ਨਿਗਾਹ ਦੇ ਉੱਤੇ ਜੋ ਅਸਰ ਪੈਂਦਾ ਉਹਨਾਂ ਨਾ ਪਵੇ। ਖਾਣ ਪੀਣ ਦੇ ਪਰਹੇਜ਼ ਸਾਨੂੰ ਦੱਸ ਸਕਦੇ ਹੋ ਵੀ ਕਿਹੜੀਆਂ ਚੀਜ਼ਾਂ ਤੋਂ ਅਸੀਂ ਪਰਹੇਜ਼ ਕਰਕੇ ਆਪਣੀ ਨਜ਼ਰ ਹੈਗੀ ਹੈ ਜਿਹੜੀ ਉਹ ਸਟੇਬਲ ਰੱਖ ਸਕਦੇ ਹਾਂ, ਸਥਿਰ ਰੱਖ ਸਕਦੇ ਹਾਂ?
ਬਿਲਕੁਲ ਜੀ, ਖਾਣ ਪੀਣ ਦਾ ਬਹੁਤ ਵੱਡੀ ਇੱਕ ਆਪਣੀ ਡਾਈਟ ਹੈ ਜਿਹੜੀ ਉਹ ਆਪਣੇ ਸਰੀਰ ਨੂੰ ਮੇਨਟੇਨ ਰੱਖਣ ਦੇ ਵਿੱਚ ਬਹੁਤ ਕਾਰਗਰ ਆ। ਜਿਵੇਂ ਹੁਣ ਮੰਨ ਲਾ ਸ਼ੂਗਰ ਆ, ਕਿਸੇ ਨੂੰ ਨਾਲ ਤਲੀਆਂ ਚੀਜ਼ਾਂ ਜ਼ਿਆਦਾ ਖਾਂਦਾ, ਫਾਸਟ ਫੂਡ ਜ਼ਿਆਦਾ ਖਾਂਦਾ, ਪੀਜ਼ਾ, ਬਰਗਰ, ਕੁਲਚੇ ਆਰਾ ਵਗੈਰਾ, ਉਹਨਾਂ ਦੇ ਵਿੱਚ ਕੀ ਆ, ਜ਼ਿਆਦਾ ਓਇਲੀ ਹੋਣ ਦੇ ਬਾ- ਕਾਰਨ ਸਾਡਾ ਕੋਲੈਸਟਰੋਲ ਵੱਧ ਜਾਂਦਾ। ਕੋਲੈਸਟਰੋਲ ਵਧੇਗਾ, ਜਾਣੀ ਲਿਪਿਡ ਪ੍ਰੋਫਾਈਲ ਜਿਹਦਾ ਵੱਧ ਗਿਆ, ਉਹਦੀਆਂ ਵੀ ਅੱਖਾਂ 'ਤੇ ਸਵੈਲਿੰਗ ਆ ਜਾਂਦੀ ਹੈ। ਇਹ ਨਹੀਂ ਵੀ ਇਕੱਲਾ ਸ਼ੂਗਰ ਵੀ ਪੀਏ, ਨਾਲ ਜੇ ਆਪਣਾ ਕੋਲੈਸਟਰੋਲ ਖੂਨ ਗਾੜਾ ਹੋ ਜਾਵੇਗਾ, ਉਹਦੇ ਨਾਲ ਵੀ ਅੱਖਾਂ ਦੇ ਵਿੱਚ ਖੂਨ ਆਊਗਾ, ਅੱਖਾਂ 'ਤੇ ਸਵੈਲਿੰਗ ਆਊਗੀ। ਉਹ ਆਪਾਂ ਵੀ ਧਿਆਨ ਦੇਣਾ, ਜਿੰਨਾ ਵੀ ਕਰ ਸਕਦਾ ਕੋਈ ਕਰੇ। ਅਗਰ ਕਿਸੇ ਦੇ ਵੀ ਕੋਲੈਸਟਰੋਲ ਵੱਧਦਾ ਜਾਂ ਖੂਨ ਪਤਲੇ ਹੋਣ ਦੀ ਉਹ ਦਵਾਈ ਖਾਂਦਾ, ਮੈਂ ਚਟਨੀ ਦੱਸਣ ਲੱਗਾ, ਉਹ ਚਟਨੀ ਖਾ ਲਵੇ, ਉਹਨੂੰ ਖੂਨ ਪਤਲਾ ਕਰਨ ਦੀ ਦਵਾਈ ਨਹੀਂ ਖਾਣੀ ਪਵੇਗੀ।
ਕਿਹੜੀ ਚਟਨੀ ਜੀ?
ਉਹਦੇ ਵਿੱਚ ਅਦਰਕ, ਲਸਣ, ਪੁਦੀਨਾ ਤੇ ਨਾਰਦਾਣਾ, ਚਾਰੇ ਚੀਜ਼ਾਂ ਬਰਾਬਰ ਮਾਤਰਾ, ਟੇਸਟ ਦੇ ਅਨੁਸਾਰ ਕਾਲੀ ਮਿਰਚ, ਹਰੀ ਮਿਰਚ ਤੇ ਟਮਾਟਰ, ਇਹ ਚੀਜ਼ਾਂ ਪਾ ਕੇ ਚਟਨੀ ਬਣਾ ਕੇ ਦੋ ਦੋ ਚਮਚੇ ਸਵੇਰੇ, ਦੁਪਹਿਰੇ, ਸ਼ਾਮ ਖਾਓ ਤੇ ਤੁਸੀਂ ਮਹੀਨੇ ਬਾਅਦ ਆਪਦਾ ਕੋਲੈਸਟਰੋਲ ਤੇ ਆਪਦਾ ਲਿਪਿਡ ਪ੍ਰੋਫਾਈਲ ਸਾਰਾ ਕਰਾ ਕੇ ਵੇਖ, ਜੇ ਸਹੀ ਨਾ ਆ ਜਾਵੇ ਤਾਂ ਕਿਉਂ।
ਠੀਕ ਹੈ, ਕੀ ਬਾਤ ਹੈ ਜੀ। ਜੀ ਡਾਕਟਰ ਸਾਹਿਬ,
ਇਹ ਬੇਨਤੀ ਹੈ, ਜਿੱਦਾਂ ਵੀ ਖੂਨ ਗਾੜੇ ਦੀ ਦਵਾਈ ਖਾਂਦਾ ਹੈ, ਉਹਨੂੰ ਅੱਖਾਂ ਦੀ ਪ੍ਰੋਬਲਮ ਆਵੇਗੀ ਆਵੇਗੀ, ਹਾਰਟ ਦੀ ਪ੍ਰੋਬਲਮ ਆਵੇਗੀ ਆਵੇਗੀ, ਬਟ ਜੇ ਇਹ ਚਟਨੀ ਖਾਊ ਉਹ ਬਿਲਕੁਲ ਠੀਕ ਹੋਏਗਾ।
ਜੀ ਜੀ। ਤੇ ਹੋਰ ਕੀ ਪਰਹੇਜ਼ ਰੱਖਣੇ ਪੈਣੇ ਸਾਨੂੰ ਖਾਣਾ ਖਾਣ ਦੇ ਆ ਜਾਂ ਜਿਹੜਾ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਕੀ ਪਰਹੇਜ਼ ਰੱਖ ਸਕਦੇ ਆ ਅਸੀਂ? ਚਟਨੀ ਤਾਂ ਤੁਸੀਂ ਦੱਸਤੀ।
ਹੋਰ ਪਰਹੇਜ਼ ਤਾਂ ਮੋਬਾਇਲ ਦਾ ਰੱਖੋ, ਟੀ ਵੀ ਦਾ ਰੱਖੋ, ਲੈਪਟਾਪ ਦਾ, ਜੇ ਜਿੰਨੇ ਵੀ ਇੰਸਟਰੂਮੈਂਟ ਨੇ ਇਲੈਕਟ੍ਰੋਨਿਕ ਡਿਵਾਈਸ, ਇਹਨਾਂ ਤੋਂ ਬਚੋ ਜਿੰਨਾ ਵੀ ਬਚ ਸਕਦੇ ਆ।
ਠੀਕ ਹੈ, ਇਲੈਕਟ੍ਰੋਨਿਕ ਡਿਵਾਈਸ ਹੈਗੇ ਨੇ, ਜਿੰਨਾ ਬਚ ਸਕਦੇ।
ਔਰ ਜੇ ਅਗਰ ਨਜ਼ਰ ਦੀ ਐਨਕ ਲੱਗ ਗਈ, ਮੰਨ ਲਓ ਕੋਈ ਨਹੀਂ ਇੱਥੇ ਆ ਸਕਦਾ, ਕੋਈ ਪ੍ਰੋਬਲਮ ਨਹੀਂ, ਉਹਨੂੰ ਐਨਕ ਲਵਾ ਲੈਣੀ ਚਾਹੀਦੀ। ਅਗਰ ਨਾ ਲਵਾਓਗੇ ਅੱਖਾਂ ਲੇਜ਼ੀ ਹੋ ਜਾਂਦੀਆਂ, ਫਿਰ ਨਾ ਐਨਕ ਚੋਂ ਦਿਖਦਾ ਨਾ ਐਨਕ ਤੋਂ ਬਿਨਾਂ ਦਿਖਦਾ।
ਠੀਕ ਹੈ,
ਇਸ ਕਰਕੇ ਇਹਨਾਂ ਚੀਜ਼ਾਂ ਦਾ ਵੀ ਪਰਹੇਜ਼ ਕਰਨਾ ਪਊ।
ਲੇਜ਼ੀ ਆਈ ਦਾ ਹੱਲ ਹੁੰਦਾ ਤੁਹਾਡੇ ਕੋਲ?
ਕਿਸੇ ਕਿਸੇ ਮਰੀਜ਼ ਦਾ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ, ਕਿਸੇ ਦਾ ਬਿਲਕੁਲ ਵੀ ਨਹੀਂ ਹੁੰਦਾ। ਉਹ ਡਿਪੈਂਡ ਕਰਦਾ ਹੈ ਉਹਦੀ ਉਮਰ ਤੇ। ਹਾਂਜੀ ਹਾਂ, ਉਹਦੀ ਉਮਰ ਤੇ ਉਹਦੀ ਅੱਖ ਦੀ ਕੰਡੀਸ਼ਨ ਤੇ ਵੀ ਕਿੰਨਾ ਚਿਰ ਹੋ ਗਿਆ, ਕਿਸ ਕਾਰਨ ਲੇਜ਼ੀ ਹੋਈ ਆ।
ਉਹ ਜਿਹੜਾ ਮੁੰਡਾ ਆਇਆ ਸੀ ਉਹਦੀ ਵੀ ਅੱਖਾਂ ਲੇਜ਼ੀ ਸੀ, ਜਿਹੜੀਆਂ ਡੇਢ ਲੱਖ ਦਾ ਚਸ਼ਮਾ ਲਾਉਂਦਾ ਸੀ, ਯੂਰਪ ਤੋਂ ਆਏ ਸੀ, ਜਿਹੜੇ ਇਟਲੀ ਤੋਂ ਆਏ ਸੀ।
ਇਟਲੀ ਤੋਂ ਆਏ ਸੀ, ਹਾਂ। ਉਹਦੀਆਂ ਕਈ ਹੋਰ ਵੀ ਕਾਰਨ ਸੀ ਉਹਦੇ ਉਹਦੇ ਯਾਨੀ ਕਿ ਚਾਈਲਡਹੁੱਡ ਤੋਂ ਉਹਦੀ ਪ੍ਰੋਬਲਮ ਸੀ।
ਠੀਕ ਹੈ। ਬੱਚੇ ਨੂੰ ਅੱਜ ਕੱਲ੍ਹ ਇੰਨੀਆਂ ਪ੍ਰੋਬਲਮਸ ਕਿਉਂ ਆ ਰਹੀਆਂ ਨੇ? ਨਾ ਤਾਂ ਜਿਹੜੇ ਮਤਲਬ ਜਿਹਨਾਂ ਕੋਲ ਨਾ ਤਾਂ ਇਲੈਕਟ੍ਰੋਨਿਕ ਡਿਵਾਈਸ ਨੇ ਜੀ ਉਹਨਾਂ ਕੋਲ, ਨਾ ਉਹ ਦੇਖ ਸਕਦੇ ਨੇ, ਜਿਹੜੇ ਬਹੁਤ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਬਹੁਤ ਪ੍ਰੋਬਲਮ ਆ ਰਹੀਆਂ ਨੇ, ਫਿਰ ਉਹਦਾ ਕੀ ਕਾਰਨ ਬਣਦਾ ਡਾਕਟਰ ਸਾਹਿਬ?
ਉਹਦਾ ਕਾਰਨ ਫਾਸਟ ਫੂਡ, ਮੋਬਾਇਲ, ਲੈਪਟਾਪ, ਇਹ ਵੀ ਬਹੁਤ ਮੇਜਰ ਕਾਰਨ ਨੇ ਜੀ। ਕੋਈ ਹੁਣ ਮੰਨ ਲਓ ਜੇ ਬੱਚਾ ਰੋਂਦਾ ਹੈ, ਮਾਂ ਚੁੱਪ ਕਰਾਉਣ ਲਈ ਫੋਨ ਫੜਾ ਦਿੰਦੀ ਏ, ਉਹ ਆਪਦੇ ਕੰਮ ਲੱਗੀ ਤੇ ਬੱਚਾ ਆਪਦੇ ਕੰਮ ਲੱਗਿਆ ਹੋਇਆ।
ਅੱਖਾਂ ਦਾ ਬੇੜਾ ਗਰਕ ਅਸੀਂ ਆਪਣੇ ਜਵਾਕਾਂ ਦਾ ਆਪ ਕਰਨ ਲੱਗੇ ਹੋਏ।
ਬਿਲਕੁਲ ਬਿਲਕੁਲ ਜੀ, ਸੱਤ ਸੱਤ ਅੱਠ ਅੱਠ ਨੰਬਰ ਪੰਜ ਪੰਜ ਸਾਲ ਦੇ ਬੱਚਿਆਂ ਨੂੰ ਲੱਗੇ ਹੋਏ ਆ, ਫਿਰ ਬਾਅਦ ਚ ਕਿੱਥੇ ਠੀਕ ਹੋਣੇ ਆ?
ਉੱਤਰ ਜਾਂਦੇ ਨੇ ਜੀ ਇੱਥੇ ਜੇ ਬੱਚਿਆਂ ਦੇ ਇੰਨੇ ਐਨਕਾਂ ਲੱਗੇ ਹੋਣ, ਸੱਤ ਮਤਲਬ ਉਮਰ ਪੰਜ ਸਾਲ, ਚਸ਼ਮਾ ਅੱਠ ਸਾਲ ਅੱਠ ਨੰਬਰ ਦਾ
ਜਿਹਦਾ ਸੱਤ ਅੱਠ ਨੰਬਰ ਨੂੰ ਚਸ਼ਮੇ 'ਚ ਕਿੱਥੇ ਦਿਸਦਾ ਜੀ? ਠੀਕ ਹੈ, ਉਹ ਤਾਂ ਇੱਕ ਲੱਗਿਆ ਹੋਇਆ ਹੈ, ਨਾ ਲਾਵੇਗਾ ਸਿਰ ਦਰਦ ਕਰੂਗਾ। ਬਟ ਉਹਨਾਂ ਛੋਟੇ ਬੱਚਿਆਂ ਨੂੰ ਡਾਈਟ ਦਿੰਦੇ ਆ, ਉਹ ਡਾਈਟ ਨਾਲ ਹੀ ਇੰਪਰੂਵ ਹੋ ਜਾਂਦੀ ਆ। ਤੇ ਜਿਹੜਾ ਵੱਡਾ ਦਸ ਸਾਲ ਤੋਂ ਉੱਪਰ ਉਹਨੂੰ ਮੈਡੀਸਨ ਨਾਲ ਦਿੰਦੇ ਆ ਤੇ ਬਹੁਤ ਹੀ ਵਧੀਆ ਰਿਜ਼ਲਟ ਨੇ, ਉਹ ਤੁਹਾਡੇ ਸਾਹਮਣੇ ਨੇ। ਪਰ ਇਹਨਾਂ ਦੇ ਇੰਜੈਕਸ਼ਨ ਨਹੀਂ ਲੱਗੇਗਾ ਅੱਜ ਤੋਂ ਬਾਅਦ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਅੱਛਾ, ਜੇਕਰ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਰਾਬਤਾ ਕਰਨ ਦਾ ਕੀ ਢੰਗ ਹੈਗਾ, ਕਿੱਥੇ ਬੈਠੇ ਹੋ, ਕਿਵੇਂ ਮਿਲਦੇ ਹੋ, ਕਿਸ ਤਰੀਕੇ ਨਾਲ ਤੁਹਾਡੇ ਤੱਕ ਪਹੁੰਚ ਕੀਤੀ ਜਾ ਸਕਦੀ ਹੈ, ਕਿਹੜਾ ਟਾਈਮ ਹੈ?
ਸ਼ਾਮ ਨੂੰ ਛੇ ਤੋਂ ਅੱਠ ਵਜੇ ਫੋਨ ਜੋ ਦੋ ਨੰਬਰ ਚੱਲ ਰਹੇ ਹੁੰਦੇ ਆ ਸਕਰੀਨ ਤੇ, ਉੱਥੇ ਫੋਨ ਕਰਕੇ ਮਿਲ ਸਕਦੇ ਆ। ਜਿਸ ਦਿਨ ਦਾ ਟਾਈਮ ਦਿੱਤਾ ਪਲੀਜ਼ ਉਸੇ ਦਿਨ ਆਇਓ। ਔਰ ਦੂਸਰਾ ਚਿੱਟੇ ਮੋਤੀਏ ਵਾਲਿਆਂ ਨੂੰ ਬੇਨਤੀ ਵੀ ਉਹ ਨਾ ਆਇਓ। ਚਿੱਟੇ ਮੋਤੀਏ ਦੁਨੀਆ 'ਚ ਕੋਈ ਇਲਾਜ ਨਹੀਂ, ਝੂਠ ਮਾਰ ਮਾਰ ਕੇ ਲੋਕ ਕਈ ਬੋਲ ਬੋਲ ਕੇ ਗਲਤ ਪਾਈ ਜਾਂਦੇ ਆ, ਪੇਸ਼ੈਂਟ ਪਰੇਸ਼ਾਨ ਹੁੰਦਾ, ਉਹ ਤੁਰਿਆ ਰਹਿੰਦਾ ਵਿਚਾਰਾ। ਇਸ ਕਰਕੇ ਚਿੱਟੇ ਮੋਤੀ ਵਾਲੇ ਨਾਲ ਉਸ ਤੋਂ ਬਾਅਦ ਆਪਰੇਸ਼ਨ ਹੋ ਚੁੱਕਾ ਹੈ, ਨਿਗਾਹ ਘਟ ਗਈ, ਨਿਗਾਹ ਬਣ ਨਹੀਂ ਰਹੀ, ਜਾਂ ਸ਼ੂਗਰ ਦੇ ਕਾਰਨ ਜਿਵੇਂ ਇੰਜੈਕਸ਼ਨ ਲੱਗਦੇ ਕਿਸੇ ਦੇ, ਜਾਂ ਗਲੂਕੋਮਾ ਹੈ, ਜਾਂ ਕੋਈ ਰਟੀਨਾ ਦੀ ਪ੍ਰੋਬਲਮ ਹੈ, ਉਹ ਕਿਸੇ ਵੀ ਕਾਰਨ ਹੋਰ ਨਿਗਾਹ ਘੱਟ ਹੋ ਰਹੀ ਹੋਵੇ ਦਿਨੋਂ ਦਿਨ, ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਅਸੀਂ ਕੋਸ਼ਿਸ਼ ਕਰਾਂਗੇ ਜੇ ਪਰਮਾਤਮਾ ਕਿਰਪਾ ਕਰੇ ਉਹ ਸਾਡੀ ਕੋਸ਼ਿਸ਼ ਨਾਲ ਠੀਕ ਹੋ ਜਾਣ।
ਸਰ, ਆਖਿਰ ਦੇ ਵਿੱਚ ਫੇਰ ਉਹੀ ਸਵਾਲ, ਇਹ ਵੀਹ ਮਿੰਟ ਵਾਲਾ ਨੁਸਖਾ ਹੈ ਕੀ ਜੀ?
ਨੁਸਖਾ ਤਾਂ ਹੁਣ ਮਰੀਜ਼ ਹੀ ਦੱਸ ਸਕਦਾ ਜੀ, ਸਾਡੇ ਵਾਸਤੇ ਜੋ ਕੋਸ਼ਿਸ਼ ਹੈ ਉਹ ਕਰਦੇ ਹਾਂ, ਬਾਕੀ ਪਰਮਾਤਮਾ ਨੂੰ ਪਤਾ।
ਇਹ ਮਿਲਿਆ ਕਿੱਥੋਂ ਜੀ ਨੁਸਖਾ ਤੁਹਾਨੂੰ?
ਇਹ ਸਾਡਾ ਜੱਦੀ ਪੁਸ਼ਤੀ ਹੈ ਜੀ, ਖਾਨਦਾਨੀ, ਸਾਡੇ ਫਾਦਰ ਸਾਹਿਬ ਤੋਂ, ਲਾਹੌਰ ਯੂਨੀਵਰਸਿਟੀ ਤੋਂ ਮੇਰੇ ਫਾਦਰ ਸਾਹਿਬ ਗੋਲਡ ਮੈਡਲਿਸਟ ਸਨ, ਉਹੀ ਨੁਸਖੇ ਅਸੀਂ ਵਰਤਦੇ ਹਾਂ ਤੇ ਕੁਛ ਥੋੜ੍ਹੀ ਬਹੁਤ ਹੋਰ ਸੋਧ ਕਰਕੇ ਉਸ ਤੋਂ ਵਧੀਆ ਰਿਜ਼ਲਟ ਆਏ ਨੇ। ਤੇ ਅਸੀਂ ਆਸ ਕਰਦੇ ਹਾਂ ਕਿ ਜੋ ਵੀ ਮਰੀਜ਼ ਆਵੇ ਮਹਾਰਾਜ ਉਹਨੂੰ ਕਿਰਪਾ ਕਰੇ, ਤੰਦਰੁਸਤੀ ਬਖਸ਼ੇ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਬਾਪੂ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਔਰ ਅਸੀਂ ਪਰਮਾਤਮਾ ਅੱਗੇ ਇਹੀ ਗੁਜ਼ਾਰਿਸ਼ ਕਰਾਂਗੇ, ਅਰਦਾਸ ਕਰਾਂਗੇ ਕਿ ਅੱਗੇ ਤੋਂ ਤੁਹਾਡੇ ਸਾਰੀ ਜ਼ਿੰਦਗੀ ਜਦੋਂ ਤੱਕ ਉਹਨੇ ਸਵਾਸਾਂ ਦੀ ਪੂੰਜੀ ਸਾਨੂੰ ਦਿੱਤੀ ਹੋਈ ਹੈ, ਤੁਹਾਡੇ ਟੀਕੇ ਨਾ ਲੱਗਣ।
ਠੀਕ ਹੈ, thank you, thank you sir.
ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਅਸੀਂ ਦਿਖਾਈਆਂ ਨੇ, ਦੇਖੋ ਬਾਪੂ ਜੀ ਦੇ ਬਾਬਾ ਬਕਾਲਾ ਤੋਂ ਆਏ ਸੀ, ਉਹਨਾਂ ਦੇ ਅੱਖਾਂ ਦੇ ਵਿੱਚ ਟੀਕੇ ਲੱਗ ਰਹੇ ਸੀ। ਟੀਕੇ ਲੱਗਣ ਕਰਕੇ ਉਹ ਕਹਿੰਦੇ ਨੇ ਵੀ ਮੈਂ ਹੁਣ ਤੱਕ ਲਗਭਗ ਲੱਖ ਰੁਪਏ ਦੇ ਟੀਕੇ ਆਪਣੀ ਅੱਖਾਂ ਦੇ ਵਿੱਚੋਂ ਲਗਵਾ ਚੁੱਕੇ ਹਾਂ, ਲੇਕਿਨ ਬਾਵਜੂਦ ਇਸ ਦੇ ਉਹਨਾਂ ਦੀਆਂ ਅੱਖਾਂ ਲਗਾਤਾਰ ਡਾਊਨ ਹੋ ਰਹੀਆਂ ਸੀ। ਵੀਹ ਬਾਈ ਦਿਨ ਤੱਕ ਉਹਨਾਂ ਦਾ ਇੱਕ ਟੀਕਾ ਚੱਲਦਾ ਸੀ ਵੀਹ ਹਜ਼ਾਰ ਰੁਪਏ ਵਾਲਾ, ਯਾਨੀ ਕਿ ਉਹਨਾਂ ਨੂੰ ਇੱਕ ਦਿਨ ਦਾ ਹਜ਼ਾਰ ਰੁਪਇਆ ਜਿਹੜਾ ਪੈ ਰਿਹਾ ਸੀ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇੱਕ ਫਿਰ ਅਸੀਂ ਡਾਕਟਰ ਸਾਹਿਬ ਨਾਲ ਜੁੜਦੇ ਹਾਂ। ਅ, ਡਾਕਟਰ ਸਾਹਿਬ, ਇਹ ਅੱਖਾਂ 'ਚ ਟੀਕੇ ਵੀ ਲੱਗਦੇ ਨੇ ਜੀ? ਮੈਨੂੰ ਤਾਂ ਪਤਾ ਲੱਗਿਆ ਜੀ, ਕਹਿੰਦੇ ਅੱਖਾਂ 'ਚ ਟੀਕੇ ਲਗਵਾਉਣ ਵਾਲੇ ਵੀ ਆਉਂਦੇ ਨੇ ਜੀ ਇੱਥੇ।
ਹਾਂਜੀ ਸਰ, ਕਿਸੇ ਕਾਰਨਾਵਸ਼ ਜਿਹੜਾ ਹੈਗਾ ਅ, ਕਈ ਡਾਕਟਰ ਜਿਹੜਾ ਹੈਗਾ ਕੋਈ ਆਇਲ ਪਾਉਣ ਦੀ ਅ, ਗੱਲ ਕਰਦਾ ਹੈਗਾ ਤੇ ਇੰਜੈਕਸ਼ਨ ਲੱਗਦੇ ਗਏ ਅੱਖਾਂ ਦੀ, ਮਤਲਬ ਕੋਈ ਨਿਗਾਹ ਦੀ ਇੰਪਰੂਵਮੈਂਟ ਜਾਂ ਕੋਈ ਵੀ ਪ੍ਰੋਬਲਮ ਹੁੰਦੀ ਹੈ ਤਾਂ ਇੱਦਾਂ ਮਤਲਬ ਸਾਨੂੰ ਆ ਕੇ ਲੋਕ ਦੱਸਦੇ ਨੇ ਵੀ ਅਸੀਂ ਇੰਜੈਕਸ਼ਨ ਲਗਵਾ ਰਹੇ ਨੇ ਜਾਂ ਅੱਖਾਂ 'ਚ ਤੇਲ ਪਾਇਆ ਹੋਇਆ ਹੈ।
ਤੇਲ ਵੀ?
ਹਾਂ, ਕਹਿੰਦੇ ਅੱਖਾਂ 'ਚ ਤੇਲ ਪਾਉਂਦੇ ਆ, ਠੀਕ ਹੈ ਜੀ। ਐਸਾ ਮਤਲਬ ਕਿ ਇਲਾਜ ਜਿਹੜਾ ਹੈਗਾ ਪਿੱਛੋਂ ਸਾਨੂੰ ਕਹਿੰਦੇ ਨੇ ਲੋਕ ਵੀ ਅਸੀਂ ਆਇਲ ਪਾਇਆ ਹੋਇਆ ਜਾਂ ਅੱਖਾਂ ਦੇ ਵਿੱਚ ਇੰਜੈਕਸ਼ਨ ਲੱਗਦੇ ਨੇ। ਫਿਰ ਅਸੀਂ ਨਾਲ ਸਾਡਾ ਸਿੱਧਾ ਸਵਾਲ ਹੁੰਦਾ ਵੀ ਉਸ ਇੰਜੈਕਸ਼ਨ ਨਾਲ ਜਾਂ ਆਇਲ ਪਾਉਣ ਨਾਲ ਤੁਹਾਨੂੰ ਕੋਈ ਫਰਕ ਪਿਆ? ਕਹਿੰਦੇ ਕੁਝ ਟਾਈਮ ਅਸਰ ਰਿਹਾ, ਉਸ ਤੋਂ ਬਾਅਦ ਸਾਡਾ ਜਿਹੜਾ ਅਸਰ ਖਤਮ ਹੋਣਾ ਸ਼ੁਰੂ ਹੋ ਗਿਆ ਤੇ ਫਿਰ ਸਾਨੂੰ ਧੁੰਦਲਾ ਦਿਖਣ ਲੱਗਿਆ।
ਅੱਛਾ, ਤੇ ਡਾਕਟਰ ਸਾਹਿਬ, ਫਿਰ ਇੱਥੇ ਕਿਹੜੇ ਕਿਹੜੇ ਅੱਖਾਂ ਨਾਲ ਦੀਆਂ ਪ੍ਰੋਬਲਮਸ ਹੈਗੀਆਂ ਜਿਹੜੀਆਂ ਤੁਸੀਂ ਇਲਾਜ ਟ੍ਰੀਟਮੈਂਟ ਕਰਦੇ ਹੋ?
ਅ, ਸਾਡੇ ਕੋਲ ਜੀ ਕਾਲੇ ਮੋਤੀਏ ਦਾ ਇਲਾਜ ਹੈਗਾ ਜੀ, ਤੇ ਬੱਚਿਆਂ ਦੀ ਜਿਹੜੀ ਹੈਗੀ ਛੋਟੇ ਬੱਚਿਆਂ 'ਚ ਯੰਗ ਏਜ ਦੇ ਵਿੱਚ ਜਿਹੜਾ ਹੈਗਾ ਦੂਰ ਦੀ ਨਿਗਾਹ ਬੱਚਿਆਂ ਦੀ ਜਿਹੜੀ ਹੈ ਕਿਸੇ ਕਾਰਨਵਸ਼ ਆਪਣਾ ਘਟ ਜਾਂਦੀ ਹੈਗੀ, ਜੇ ਮੋਬਾਈਲ ਜ਼ਿਆਦਾ ਦੇਖਦੇ ਨੇ, ਨਿਗਾਹ ਜ਼ਿਆਦਾ ਲਾਉਂਦੇ ਨੇ, ਠੀਕ ਹੈ। ਉਸ ਤੋਂ ਇਲਾਵਾ ਅੰਧਰਾਤੇ ਦੀ ਦਵਾਈ ਜਿਹੜੀ ਹੈਗੀ ਦਿੰਦੇ ਹੈਗੇ, ਰੰਗਾਂ ਦੀ ਪਹਿਚਾਣ ਨਾ ਹੋਣਾ ਜਾਂ ਹੋਰ ਬਹੁਤ ਸਾਰੀ ਜਿਹੜੀ ਹੈਗੀ, ਜੇ ਪਿੱਛੋਂ ਆਪਟਿਕ ਨਰਵ ਠੀਕ ਹੈ ਜਾਂ ਪਿੱਛੋਂ ਨਿਗਾਹ ਠੀਕ ਹੈਗੀ ਤਾਂ ਕੁਝ ਬਿਮਾਰੀਆਂ ਦਾ ਇਲਾਜ ਜਿਹੜਾ ਹੈਗਾ ਸਾਡੀ ਦਵਾਈਆਂ ਨਾਲ ਬਹੁਤ ਵਧੀਆ ਹੋ ਜਾਂਦਾ ਹੈ।
ਕਿੰਨੇ ਟਾਈਮ 'ਚ ਫਰਕ ਪੈਣਾ ਸ਼ੁਰੂ ਹੋ ਜਾਂਦਾ?
ਜੀ ਬਿਲਕੁਲ, ਜੈਸਾ ਅਸੀਂ ਜਿਵੇਂ ਕਿ ਪਹਿਲਾਂ ਦੱਸਿਆ ਗਿਆ ਹੈਗਾ ਵੀ ਦਵਾਈ ਜਿਹੜੀ ਹੈਗੀ ਉਰੇ ਪਾ ਕੇ ਅਸੀਂ ਵੀਹ ਮਿੰਟ ਜਿਹੜਾ ਹੈਗਾ ਚੈੱਕ ਕਰਦੇ ਹੈਗੇ ਤੇ ਦਵਾਈ ਪਾਉਣ ਤੋਂ ਬਾਅਦ ਵੀਹ ਮਿੰਟਾਂ ਦੇ ਵਿੱਚ ਵਿੱਚ ਜੇ ਉਹਨੂੰ ਅਸਰ ਹੋਣਾ ਹੋਵੇ ਤਾਂ ਉਹਨੂੰ ਅਸਰ ਪੈ ਜਾਂਦਾ ਤੇ ਉਹਦੀ ਨਿਗਾਹ ਨੂੰ ਦਿਖਣ ਲੱਗ ਜਾਂਦਾ ਹੈਗਾ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ। ਤੁਸੀਂ ਵੀ ਪਹਿਲੀ ਵਾਰ ਆਏ ਹੋ? ਸਤਿ ਸ਼੍ਰੀ ਅਕਾਲ।
ਹਾਂਜੀ ਸਰ।
ਕੀ ਨਾਂ ਹੈ ਤੁਹਾਡਾ?
ਬਲਜੀਤ ਕੌਰ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮਲੋਟ ਤੋਂ।
ਮਲੋਟ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਆਹੀ ਅੱਖਾਂ ਦੇ ਵੀ ਦਿਸਦਾ ਘੱਟ ਏ।
ਘੱਟ ਦਿਸਦਾ?
ਹਾਂਜੀ, ਤੇ ਮੈਨੂੰ ਟੀਕੇ ਹੀ ਦੱਸੇ ਸੀ ਪਰ ਮੈਂ ਲਵਾਏ ਨਹੀਂ ਗੇ।
ਅੱਛਾ, ਤੁਹਾਨੂੰ ਵੀ ਟੀਕੇ ਦੱਸੇ ਸੀ ਤੇ ਲਵਾਏ ਨਹੀਂ ਤੁਸੀਂ?
ਹਾਂਜੀ। ਨਹੀਂ ਲਵਾਏ ਜੀ।
ਤੇ ਫਿਰ ਇੱਥੇ ਪਹਿਲੀ ਵਾਰ ਆਏ ਹੋ?
ਹਾਂਜੀ, ਅੱਜ ਪਹਿਲੀ ਵਾਰੀ ਆਏ।
ਦਵਾਈ ਪਵਾ ਲਈ?
ਹਾਂਜੀ।
ਮਾਤਾ ਜੀ, ਠੀਕ ਠੀਕ ਦੱਸੋ, ਵੀਹ ਮਿੰਟ 'ਚ ਫਰਕ ਪਿਆ ਜਾਂ ਨਹੀਂ ਪਿਆ?
ਹਾਂਜੀ ਹਾਂਜੀ, ਫਰਕ ਪਿਆ ਹੈ।
ਕਿੰਨੇ ਟਾਈਮ 'ਚ ਪਿਆ ਫਰਕ?
ਪੰਦਰਾਂ ਵੀਹ ਮਿੰਟਾਂ 'ਚ ਚੈੱਕ ਕਰਾਇਆ, ਸਹੀ ਹੈ ਅੱਗੇ ਨਾਲੋਂ।
ਅੱਗੇ ਨਾਲੋਂ ਸਹੀ ਹੋ ਗਈ।
ਹਾਂਜੀ, ਠੀਕ ਹੈ।
ਕੀ ਬਾਤ ਹੈ ਜੀ। ਜੀ ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਹਕੀਕਤ ਟੀਵੀ ਪੰਜਾਬੀ ਦੇ ਉੱਤੇ। ਸਾਡੀ ਕੋਸ਼ਿਸ਼ ਹਮੇਸ਼ਾ ਹਮੇਸ਼ਾ ਜਿਹੜੀ ਇਹੀ ਹੋ ਰਹਿੰਦੀ ਹੈ ਕਿ ਅਸੀਂ ਤੁਹਾਨੂੰ ਉਸ ਥਾਂ ਦੇ ਉੱਤੇ ਹੀ ਲੈ ਕੇ ਆਈਏ ਜਿਸ ਥਾਂ ਦੇ ਉੱਤੇ ਲੋਕਾਂ ਨੂੰ ਪ੍ਰੋਪਰ ਟੈਕਨੀਕਲ ਔਰ ਵਿਧੀਵੱਧ ਢੰਗ ਨਾਲ ਜਿਹੜਾ ਟ੍ਰੀਟਮੈਂਟ ਇਲਾਜ ਹੈਗਾ ਜਿਹੜਾ ਉਹ ਮਿਲਦਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਨੇ ਨੈਚੁਰਲ ਵਿਜ਼ਨ ਸੈਂਟਰ ਦੀਆਂ, ਜਿਸ ਜਿੱਥੇ ਆ ਕੇ ਲੋਕ ਆਪੋ ਆਪਣੇ ਦਿੱਕਤਾਂ, ਆਪੋ ਆਪਣੀਆਂ ਪਰੇਸ਼ਾਨੀਆਂ ਅੱਖਾਂ ਨਾਲ ਸੰਬੰਧਿਤ ਆ ਕੇ ਇੱਥੇ ਆਉਂਦੇ ਨੇ ਤੇ ਵੀਹ ਕੁ ਮਿੰਟ 'ਚ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਾਫੀ ਰਾਹਤ ਹੈਗੀ ਹੈ ਜਿਹੜੀ ਇੱਥੋਂ ਮਿਲ ਜਾਂਦੀ ਹੈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ ਇਸ ਵੇਲੇ ਹਕੀਕਤ ਟੀਵੀ ਪੰਜਾਬੀ ਦੇ ਉੱਤੇ। ਇੱਕ ਹੋਰ ਬੜੀ ਖਾਸ ਮੁਲਾਕਾਤ ਤੁਹਾਡੀ ਅੱਜ ਅਸੀਂ ਕਰਵਾਉਣੇ ਆ। ਨਾ ਸਿਰਫ ਇੱਥੇ ਦੇਸ਼ਾਂ, ਸਾਡੇ ਦੇਸ਼ ਦੇ ਵਿੱਚੋਂ, ਸਗੋਂ ਵਿਦੇਸ਼ਾਂ 'ਚੋਂ ਵੀ ਲੋਕ ਆਪਣੀਆਂ ਅੱਖਾਂ, ਆਪਣਾ ਟ੍ਰੀਟਮੈਂਟ, ਆਪਣਾ ਇਲਾਜ ਹੈਗਾ ਜਿਹੜਾ ਇੱਥੇ ਇੱਕ ਦੂਸਰੇ ਦੇ ਕਹੇ ਤੋਂ ਬਾਅਦ ਆ ਰਹੇ ਨੇ। ਸਾਡੇ ਨਾਲ ਇੱਕ ਸ਼ਖਸ ਹੈਗੇ ਨੇ। ਸਤਿ ਸ਼੍ਰੀ ਅਕਾਲ ਸਰ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਸਤਪਾਲ ਸ਼ਾਹ ਹੈ ਜੀ, ਮੈਂ ਨਿਊਯਾਰਕ ਤੋਂ ਆਇਆ। ਡਾਕਟਰ ਸਾਹਿਬ ਹੁਣਾਂ ਦੀ ਬੜੀ ਪ੍ਰੇਜ਼ ਉੱਥੇ ਕੀਤੀ ਲੋਕਾਂ ਨੇ। ਮੇਰੇ ਕੁੜਮ ਨੇ ਖੁਦ ਪਰੇ ਇੱਥੋਂ ਕਰਾਇਆ ਟਰੀਟਮੈਂਟ, ਉਹ ਦਵਾਈ ਵੀ ਇੱਥੋਂ ਮੰਗਾਈ ਉਹਨੇ, ਉਹਨਾਂ ਨੇ ਪਾਈ, ਬਿਲਕੁਲ ਠੀਕ। ਹੁਣ ਅਖਬਾਰ ਪੜ੍ਹਦੇ ਆ। ਉਹਨਾਂ ਨੇ ਮੈਨੂੰ ਗਾਈਡ ਕੀਤਾ ਵੀ ਤੁਸੀਂ ਜਾ। ਮੇਰਾ ਡਾਕਟਰ, ਮੇਰਾ ਲੜਕਾ ਖੁਦ ਡਾਕਟਰ ਹੈ, ਉਹ ਰੋਕ ਰਿਹਾ ਸੀ ਨਹੀਂ ਉੱਥੇ ਟਰੀਟ। ਮੈਂ ਕਿਹਾ ਨਹੀਂ, let me go for two weeks. ਮੈਂ ਇਸ ਕਰਕੇ ਆਇਆ, ਮੈਨੂੰ ਪੂਰੀ ਸ਼ੋਰਿਟੀ ਹੈ ਇੱਥੋਂ ਮੈਂ ਥੋੜ੍ਹਾ ਬਹੁਤਾ ਜ਼ਰੂਰ ਠੀਕ ਹੋਵਾਂ।
ਕੀ ਪ੍ਰੋਬਲਮ ਕੀ ਹੈ ਜੀ ਤੁਹਾਨੂੰ ਸਤਪਾਲ ਜੀ?
ਇੱਕ ਅੱਖ ਦੇ ਵਿੱਚ ਕੈਟਰਿਕ ਹੈ, ਕੈਟਰਿਕ ਕੈਟਰਿਸ ਹੈ, ਦੋ ਦੋਹਾਂ 'ਚ ਹੀ ਆ, ਇੱਕ 'ਚ ਜ਼ਿਆਦਾ, ਇੱਕ 'ਚ ਥੋੜ੍ਹਾ।
ਤੇ ਫਿਰ ਇੱਥੇ ਆ ਕੇ ਕੁਝ ਇੰਪਰੂਵਮੈਂਟ ਹੋਇਆ ਤੁਹਾਨੂੰ? ਤੁਸੀਂ ਦਵਾਈ ਦਵਾਈ ਪਵਾ ਕੇ ਆਏ ਹੋ?
ਮੈਂ ਆਇਆ ਹੀ ਰਾਤ ਆ ਹਾਲੇ ਤਾਂ, ਹੁਣ ਇਹਨਾਂ ਦੀ ਦਵਾ ਲਵਾਂਗਾ, ਫਿਰ ਉਹ ਪਾ ਕੇ ਮੈਨੂੰ ਪਤਾ ਲੱਗੂਗਾ।
ਅੱਛਾ, ਜਿਹੜੀ ਇੱਥੇ ਇੱਥੇ ਪਾਈ ਹੈ ਦਵਾਈ ਇਹਨਾਂ ਨੇ?
ਵੈਸੇ ਮੈਨੂੰ ਉਮੀਦ ਹੈ। ਮੈਂ ਪਾਉਣੀ ਹਾਲੇ, ਡਾਕਟਰ ਸਾਹਿਬ ਨੇ ਦਿੱਤੀ ਨਹੀਂ, ਹੁਣ ਦੇਣਗੇ। ਮੈਂ ਪਾ ਕੇ ਚਾਰ ਪੰਜ ਦਿਨ ਬਾਅਦ ਫੇਰ ਆਵਾਂਗਾ।
ਜੀ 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 ਠੀਕ ਹੈ। ਇਹ ਕੈਟਰਿਕ ਕੀ ਹੁੰਦਾ ਜੀ?
ਇਹ ਜਿਹਨੂੰ ਆਪਾਂ ਚਿੱਟਾ ਮੋਤੀਆ ਜਾਂ ਸਫੈਦ ਮੋਤੀ, ਕੈਟਰੈਕਟ ਬੋਲਦੇ
ਤੁਸੀਂ ਤਾਂ ਕਹਿ ਰਹੇ ਵੀ ਚਿੱਟੇ ਮੋਤੀ ਦਾ ਟ੍ਰੀਟਮੈਂਟ ਹੈ ਹੀ ਨਹੀਂ ਤੁਹਾਡੇ ਕੋਲ।
ਹਾਂ, ਹੈ ਨਹੀਂ, ਪਰ ਸਿਰਫ ਆਈਸਾਈਟ ਥੋੜ੍ਹੀ ਬਹੁਤ ਇੰਪਰੂਵ ਕਰਨ ਵਾਸਤੇ ਆ ਵੀ ਉਹ ਹੋ ਜੂਗੀ ਤੇ ਇਹਨਾਂ ਦੀ ਨਿਗਾਹ ਜ਼ਿਆਦਾ ਬਣੂਗੀ ਅਗਰ ਜੇ ਵੱਧ ਜਾਂਦੀ ਹੈ ਨਿਗਾਹ ਤਾਂ।
ਅੱਛਾ ਜੀ, ਵੱਧ ਜਾਂਦੀ।
ਹਾਂਜੀ
ਮਤਲਬ ਚਿੱਟੇ ਮੋਤੀਏ ਦਾ ਇਲਾਜ ਨਹੀਂ, ਅੱਖਾਂ ਦੀ ਨਜ਼ਰ ਵਧਾਉਣ ਦੇ ਲਈ ਤੁਸੀਂ ਨੁਸਖਾ ਫਾਰਮੂਲਾ ਪਾਓਗੇ।
ਹਾਂਜੀ, ਹਾਂ, ਬਿਲਕੁਲ ਬਿਲਕੁਲ। ਉਹਦੇ ਨਾਲ ਕੀ ਆ, ਇੱਕ ਅੱਖ 'ਚ ਤਾਂ ਇਹਨਾਂ ਦੇ ਸਕਾਰ ਆ ਕੋਰਨੀਆ ਤੇ, ਠੀਕ ਹੈ, ਉਹਦਾ ਉੱਥੇ ਕੋਈ ਇਲਾਜ ਨਹੀਂ, ਉਹ ਉਹਦਾ ਵੀ ਆਪਾਂ ਥੋੜ੍ਹਾ ਬਹੁਤ ਕਰਾਂਗੇ, ਪਰ ਉਹ ਦੂਸਰੀ ਅੱਖ ਉਹਦੇ 'ਚ ਵੀ ਕੈਟਰੈਕਟ ਤੇ ਦੋਨਾਂ ਅੱਖਾਂ ਦੇ ਵਿੱਚ ਕੈਟਰੈਕਟ ਦੀ ਪ੍ਰੋਬਲਮ ਆ।
ਜੀ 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 ਜੀ।
ਹਾਂਜੀ।
ਤੁਹਾਡੇ ਕੁੜਮ ਨੂੰ ਕੀ ਪ੍ਰੋਬਲਮ ਸੀ ਸ਼ਾਹ ਜੀ?
ਵੀ ਇਹ ਅੱਖਾਂ ਦੀ ਇਹ ਪ੍ਰੋਬਲਮ ਸੀ, ਉਹਦਾ ਵੀ ਕੋਈ ਮੋਤੀਏ ਦਾ ਹਿਸਾਬ ਸੀ, ਪਤਾ ਨਹੀਂ ਮੈਨੂੰ, ਉਹਨੂੰ ਦੀਦਾ ਨਹੀਂ ਸੀ ਜ਼ਿਆਦਾ। ਤੇ
ਹੁਣ ਤਾਂ ਤੁਸੀਂ ਕਹਿ ਰਹੇ ਹੋ ਵੀ ਅਖਬਾਰ ਪੜ੍ਹਦਾ ਉਹ।
ਹੁਣ ਉਹ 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 ਦੋ ਤਿੰਨ ਮਹੀਨੇ ਇੱਥੇ ਪਹਿਲਾਂ ਆਇਆ ਸੀ, ਦੋ ਤਿੰਨ ਮਹੀਨਿਆਂ ਤੋਂ ਉਹਦਾ ਟਰੀਟਮੈਂਟ ਚੱਲਦਾ ਇਹ ਦਾਰੂ ਦਾ, ਅਤੇ ਇੱਥੋਂ ਇਹ ਲੈ ਕੇ ਭੇਜ ਦਿੰਦੇ ਦਾਰੂ। ਉਹਨੇ ਪਾਇਆ, ਉਹ ਬਿਲਕੁਲ ਠੀਕ ਆ। ਉਹ ਕਹਿੰਦਾ ਮੈਂ ਅਖਬਾਰ ਪੜ੍ਹਦਾ ਹੁਣ ਤੇ ਤੁਸੀਂ ਜਾਓ। ਉਹਨੇ ਮੈਨੂੰ ਕੰਪੈਲ ਕੀਤਾ। ਅਦਰਵਾਈਜ਼ ਘਰ ਦੇ ਮੇਰਾ ਡਾਕਟਰ ਉਹ ਥੋੜ੍ਹਾ ਚਾਹੁੰਦੇ ਆ ਕਿ ਸਾਡੀ ਉੱਥੇ ਬਦਨਾਮੀ ਹੋਵੇ ਮੈਂ ਇੰਡੀਆ ਜਾ ਕੇ। ਮੈਂ ਕਿਹਾ ਨਹੀਂ ਤੂੰ let me go for two weeks. ਤੇ।
ਬਹੁਤ ਬਹੁਤ ਸ਼ੁਕਰੀਆ ਸ਼ਾਹ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਹਕੀਕਤ ਟੀਵੀ ਪੰਜਾਬੀ ਦੇ ਉੱਤੇ, ਲੋਕ ਹੈਗੇ ਨੇ ਦੂਰੋਂ ਨੇੜਿਓਂ ਵਿਦੇਸ਼ਾਂ ਦੇ ਵਿੱਚੋਂ ਵੀ ਜਿਹੜਾ ਇੱਥੇ ਪਹੁੰਚ ਰਹੇ ਨੇ। ਖੁਦ ਇਹਨਾਂ ਦਾ ਸ਼ਾਹ ਜੀ ਦਾ ਬੇਟਾ ਡਾਕਟਰ ਹੈਗਾ, ਪਰ ਇਹ ਖੁਦ ਇੱਥੇ ਟਰਾਈ ਕਰਨਾ ਚਾਹੁੰਦੇ ਨੇ। ਕੈਟਰਿਕ ਹੈਗਾ ਇਹਨਾਂ ਦੀ ਅੱਖਾਂ ਦੇ ਵਿੱਚ, ਪਰ ਡਾਕਟਰ ਸਾਹਿਬ ਦਾ ਕਹਿਣਾ ਕਿ ਕੈਟਰਿਕ ਚਿੱਟੇ ਮੋਤੀ ਦਾ ਜਿਹੜਾ ਟ੍ਰੀਟਮੈਂਟ ਇਲਾਜ ਜਿਹੜਾ ਇੱਥੇ ਨਹੀਂ ਹੁੰਦਾ, ਪਰ ਫਿਰ ਵੀ ਉਹ ਕੋਸ਼ਿਸ਼ ਕਰਨਾ ਚਾਹੁੰਦੇ ਨੇ ਆਪਣੀ ਮਰਜ਼ੀ ਦੇ ਨਾਲ। ਨੈਚੁਰਲ ਵਿਜ਼ਨ ਸੈਂਟਰ ਪਿੰਡ ਬਾਰਨ ਪਟਿਆਲੇ ਅਸੀਂ ਪਹੁੰਚੇ ਹੋਏ ਹਾਂ। ਲੋਕ ਨੇ ਆਪੋ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਅੱਖਾਂ ਨਾਲ ਸੰਬੰਧਿਤ ਲੈ ਕੇ ਇੱਥੇ ਆਉਂਦੇ ਨੇ ਤੇ ਉਹਨਾਂ ਦੀਆਂ ਕਹਾਣੀਆਂ ਅਸੀਂ ਤੁਹਾਨੂੰ ਸੁਣਵਾਈਆਂ ਨੇ। ਬਹੁਤ ਸਾਰੇ ਲੋਕ, ਬਾਪੂ ਜੀ ਸੀ ਬਾਬਾ ਬਕਾਲਾ ਵਾਲੇ ਤੇ ਸਾਡੀ ਮਾਤਾ ਜੀ ਸੀ ਮਲੋਟ ਵਾਲੇ, ਜਿਨ੍ਹਾਂ ਨੂੰ ਟੀਕਿਆਂ ਬਾਬਤ ਕਹਿ ਦਿੱਤਾ ਗਿਆ ਸੀ, ਉਹਨਾਂ ਦੇ ਟੀਕੇ ਨਹੀਂ ਲੱਗੇ ਤੇ ਜਿਨ੍ਹਾਂ ਦੇ ਟੀਕੇ ਲੱਗ ਰਹੇ ਸੀ ਉਹ ਟੀਕੇ ਲੱਗਣੇ ਅੱਖਾਂ ਦੇ ਵਿੱਚ ਬੰਦ ਹੋ ਚੁੱਕੇ ਨੇ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਲੋਕਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਔਰ ਇਹ ਗੱਲ ਸਾਡੇ ਤੋਂ ਵੱਧ ਤੁਸੀਂ ਕੋਈ ਤੇ ਇਹ ਗੱਲ ਤੁਹਾਡੇ ਤੋਂ ਵੱਧ ਕੋਈ ਨਹੀਂ ਜਾਣਦਾ ਕਿ ਇਸ ਵੀਡੀਓ ਦੀ ਜ਼ਰੂਰਤ ਕਿਸ ਨੂੰ ਜ਼ਿਆਦਾ ਹੈ। ਪਰ ਮੇਰੀ ਚੇਤਾਵਨੀ, ਮੇਰੀ ਅ, ਸਿ- ਅ, ਸਿਫਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਇਹ ਹੋਇਆ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਜਿਹੜਾ ਵੀ ਵੀਡੀਓ ਦੇ ਵਿੱਚ ਦੱਸਿਆ ਜਾਂਦਾ ਹੈ, ਉਸ ਨੂੰ ਚੰਗੇ vaid, ਹਕੀਮ, ਡਾਕਟਰ ਦੇ ਕੰਸਲਟ ਦੇ ਨਾਲ ਹੀ ਅਪਲਾਈ ਕੀਤਾ ਜਾਵੇ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਬਹੁਤ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਜਾਂਦਾ ਹੈ। ਧੰਨਵਾਦ।